ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਉਸਮਾ, ਤਹਿਸੀਲ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਰਾਜਵੀਰ ਸਿੰਘ ਹੋਣਾ ਦੇ ਕੋਲ ਆਏ ਤੇ ਵੀਰ ਸੋਨੀ ਹੋਣਾ ਦੇ ਕੋਲ। ਜਿੱਦਾਂ ਕਿ ਦੋਸਤੋ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ ਵੀਰ ਹੋਣਾ ਦਾ, ਬਿਲਕੁਲ ਨਿੱਕੇ ਨਿੱਕੇ ਰੇਟ, ਵਾਜਬ ਰੇਟ ਜਿਹੜੇ ਆ ਦੋਸਤੋ ਪਸ਼ੂਆਂ ਦੇ ਹੁੰਦੇ ਆ। ਜਿਹੋ ਜਿਹਾ ਤੁਸੀਂ ਦੋਸਤੋ ਪਸ਼ੂ ਖਰੀਦਦੇ, ਜਿਹੋ ਜਿਹਾ ਤੁਹਾਨੂੰ ਰੇਟ ਜਿਹੜਾ ਇਸ ਘਰੋਂ ਮਿਲ ਜਾਂਦਾ। ਅੱਜ ਤਕਰੀਬਨ ਮੱਝਾਂ ਜਿਹੜੀਆਂ ਦੋਸਤੋ ਕੋਈ ਨਗ ਵੱਡੇ ਵੀ ਆਏ ਆ, ਬਿਲਕੁਲ ਕੋਈ ਬਿਲਕੁਲ ਹਿਸਾਬ ਕਿਤਾਬ ਦੇ ਵਿੱਚ ਵੀ ਹੈਗੇ ਆ। ਸੋ ਪਸ਼ੂ ਹਰ ਇੱਕ ਤਰ੍ਹਾਂ ਦੀ ਵੈਰਾਈਟੀ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਦਾ ਤੁਹਾਨੂੰ ਇੱਥੋਂ ਮਿਲ ਜਾਂਦਾ ਤੇ ਰੇਟ ਜਾਇਜ਼ ਹੁੰਦੇ ਆ ਦੋਸਤੋ। 5 ਦਸੰਬਰ ਨੂੰ ਦੋਸਤੋ ਇਹ ਆਪਾਂ ਕਵਰੇਜ ਕਰਦੇ ਆ। ਟਾਈਮ ਕੋਈ ਮਾਰਨਿੰਗ ਦੇ ਦੋਸਤੋ 10 ਕੁ ਵਜੇ ਦਾ ਸਮਾਂ ਹੈਗਾ। ਸੋ ਐਨੀਮਲ ਆਲਮੋਸਟ ਜਿੰਨੇ ਦਿਖਾਉਣੇ ਆ ਸਾਰੇ ਸੂਏ ਸਵਾਏ ਆ। ਬਾਕੀ ਜੇਕਰ ਦੋਸਤੋ ਕੋਈ ਪਸ਼ੂ ਗੱਭਣ ਹੋਇਆ ਤੇ ਉਹਦੀ ਆਪਾਂ ਪੂਰੀ ਡਿਟੇਲ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਆਓ ਕਰਦੇ ਆਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਰਾਜਵੀਰ ਤੇ ਵੀਰ ਸੋਨੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰੋ ਠੀਕ ਠਾਕ ਹੈ?
ਠੀਕ ਠਾਕ, ਵਧੀਆ ਜੀ।
ਐ ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ ਜੀ?
ਬਹੁਤ ਵਧੀਆ, ਠੀਕ ਠਾਕ ਜੀ।
ਹਾਂਜੀ ਸੰਧੂ ਸਾਹਿਬ।
ਅੱਛਾ, ਤੇ ਅੱਜ ਰਾਜਵੀਰ ਭਾ ਕਿੰਨੇ ਪਸ਼ੂ ਆਪਣੇ ਕੋਲ ਟੋਟਲ?
ਅੱਜ ਸੰਧੂ ਸਾਹਿਬ ਆਪਣੇ ਤੋਂ 7 ਮਹੀਂ ਤੇ ਇੱਕ ਗਾਈ ਆ ਜੀ।
ਠੀਕ ਆ, ਇੱਕ ਵਹਿੜਾ ਤੇ 7 ਮੱਝਾਂ ਆ ਗਈਆਂ।
ਹਾਂਜੀ ਹਾਂਜੀ, ਗਾਈ ਇੱਕ ਗੱਭਣ ਆ ਤੇ ਦੋ ਵਿੱਚ ਮਹੀਆਂ ਗੱਭਣ ਆ ਝੋਟੀਆਂ, ਤੇ ਬਾਕੀ ਸੋਇਆ ਸੋਇਆ ਮਾਲ ਆ।
ਅੱਛਾ ਜੀ, ਬਾਕੀ ਕੋਈ ਚਾਰ ਕੁ ਜਿਹੜੀਆਂ ਮੱਝਾਂ ਜਿਹੜੀਆਂ ਸੂਈਆਂ ਨੇ।
ਹਾਂਜੀ ਹਾਂਜੀ ਹਾਂਜੀ,
ਠੀਕ ਆ, ਤੇ ਬਿਲਕੁਲ ਰੇਟ ਫਿਰ ਉਹੀ ਆਵਾਜ਼ ਵਜਾਇਆ ਜੀ।
ਬਿਲਕੁਲ ਬਿਲਕੁਲ ਸੰਧੂ ਸਾਹਿਬ, ਜੇ ਹਿਸਾਬ ਦੀ ਕੁਆਲਿਟੀ ਉਸ ਹਿਸਾਬ ਦਾ ਰੇਟ ਹੈ ਅੱਜ।
ਉਸੇ ਹਿਸਾਬ ਦੇ ਮੁੱਲ ਆ ਜੀ, ਜੇ ਮਾਲ ਚੰਗਾ ਤੇ ਅੱਜ ਮੁੱਲ ਵੀ ਉਸ ਹਿਸਾਬ ਦਾ ਹੋਊਗਾ।
ਅੱਛਾ ਜੀ, ਠੀਕ ਆ ਜੀ।
ਹਾਂਜੀ
ਚਲੋ ਉਹ ਤਾਂ ਪਸ਼ੂ ਦੇ ਹਿਸਾਬ ਨਾਲ ਮੁੱਲ ਕੀਤਾ
ਬਿਲਕੁਲ
ਬਸ ਪਸ਼ੂ ਦੇ ਹਿਸਾਬ ਨਾਲ ਹੀ
ਜਾਂਦਾ।
ਬਿਲਕੁਲ ਸੰਧੂ ਸਾਹਿਬ,
ਆ ਜੀ, ਬਾਕੀ ਨਿੱਕੇ ਮੋਟੇ ਸਾਰੇ ਜਾਨਵਰ ਹੈਗੇ ਜੀ।
ਹਾਂ ਬਿਲਕੁਲ ਬਿਲਕੁਲ,
ਸਾਰਾ ਮਤਲਬ ਹਰ
ਠੀਕ ਆ,
ਜੇ ਛੋਟਾ ਮਾਲ ਵਾਲਾ ਛੋਟੇ ਵਾਲੇ ਦੀ ਡਿਮਾਂਡ ਦਾ ਵੀ ਹੈਗਾ ਤੇ ਵੱਡਿਆਂ ਦਾ ਡਿਮਾਂਡ ਦਾ ਵੀ।
ਇੱਕ ਦੀ ਪਹੁੰਚ। ਬਿਲਕੁਲ ਜੀ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਸੋ ਜਿਹੋ ਜਿਹੋ ਜਿਹਾ ਦੋਸਤੋ ਬਿਲਕੁਲ ਕਿਸੇ ਨੂੰ ਦੁੱਧ, ਜਿਹੋ ਜਿਹੀ ਕਪੈਸਿਟੀ ਦਾ ਪਸ਼ੂ ਚਾਹੀਦਾ, ਉਹੋ ਜਿਹੇ ਪੈਸੇ ਜਿਹੜੇ ਲਾਉਣੇ ਪੈਂਦੇ, ਆਪਾਂ ਹਰ ਵਾਰ ਕਹਿੰਦੇ ਆ। ਠੀਕ ਆ, ਬਾਕੀ ਜਿਹੜੇ ਵੀਰ ਨੇ ਬਿਲਕੁਲ ਗੱਭਣ ਪਸ਼ੂ ਆਪਣਾ ਖਰੀਦਣਾ, ਤਿੱਪ ਕੇ ਤਸੱਲੀ ਜ਼ਰੂਰ ਕੀਤੀ ਜਾਵੇ। ਸੋਏ ਸੋਏ ਨਗਦੀ 2 ਟਾਈਮ ਚਵਾਈ ਕਰ ਲਓ, 4 ਟਾਈਮ ਕਰ ਲਓ, ਤੁਹਾਡੀ ਰਿਸਪੌਂਸਿਬਿਲਟੀ ਆ, ਤੁਸੀਂ ਆਪਦਾ ਹੱਕ ਸਮਝ ਕੇ ਤਸੱਲੀ ਕਰਨੀ ਆ। ਠੀਕ ਆ, ਤੇ ਆ
ਮਤਲਬ ਸੰਧੂ ਸਾਹਿਬ ਜਿੰਨੀਆਂ ਵੀਡੀਓ ਪਾਈਆਂ ਨਾ ਐਰਕੀ ਮੈਨੂੰ ਲੱਗਦਾ ਵੀ ਸਭ ਤੋਂ ਬੈਸਟ ਵੀਡੀਓ ਹੋਣੇ ਵਾਲੀ ਹੈ, ਕਿਉਂਕਿ ਇਹ 'ਚ ਚੰਗੀ ਤੋਂ ਲੈ ਕੇ ਤੇ ਲੋ ਪ੍ਰਾਈਸ ਤੱਕ ਵੇ, ਚੰਗੀ ਤੋਂ ਲੈ ਕੇ ਮਾੜੇ ਤੱਕ ਤੇ ਮਾੜੇ ਤੋਂ ਲੈ ਕੇ ਚੰਗੇ ਤੱਕ ਸਾਰੇ ਜਾਨਵਰ ਹੈਗੇ ਆ।
ਮਤਲਬ ਕਿ ਗਾਹਕ ਨੂੰ ਮੁੱਖ ਰੱਖ ਕੇ ਹਰ ਇੱਕ ਚੀਜ਼ ਲਿਆਂਦੀ ਆ।
ਬਿਲਕੁਲ ਬਿਲਕੁਲ ਜੀ। ਕਈ ਵੀਰ ਕਹਿੰਦੇ ਚੰਗੀਆਂ ਲੈਣੀਆਂ, ਉਹਨਾਂ ਤੇ ਚੰਗੀਆਂ ਵਾ, ਜਿਹੜੀਆਂ ਮੀਡੀਅਮ ਆਂਦੇ ਉਹਨਾਂ ਤੇ ਮੀਡੀਅਮ ਆ, ਜਿੰਨਾ ਮਤਲਬ ਉਹ ਤੋਂ ਥੱਲੇ ਰੇਟ ਲਾਉਣਾ ਉਹ ਵੀ ਆ।
ਬਿਲਕੁਲ ਜੀ। ਹਾਂ ਚਲੋ, ਜਿਹੋ ਜਿਹੀ ਦੁਕਾਨਦਾਰੀ ਆਪਣੀ ਵੀ, ਕੋਈ ਗਾਹਕ ਆਪਣਾ 50 ਖਰਚਣ ਵਾਲਾ, ਕੋਈ ਲੱਖ ਵਾਲਾ।
ਹਾਂਜੀ ਬਿਲਕੁਲ। ਹਾਂਜੀ ਹਾਂਜੀ,
ਤੇ ਰਾਜਵੀਰ ਸਿੰਘ ਕਿਹੜੇ ਬੰਨੇ ਸ਼ੁਰੂ ਕਰਦੇ
ਇਹ ਇੱਥੋਂ ਝੋਟੀ ਤੋਂ ਸ਼ੁਰੂ ਕਰੀਏ,
ਉਹ ਤਾਂ ਵੱਡੀ ਝੋਟੀ ਤੋਂ ਸ਼ੁਰੂ ਕਰ।
ਆ?
ਵੱਡੀ ਝੋਟੀ ਤੋਂ।
ਬਿਲਕੁਲ TCL ਬੇਰ ਤੋਂ ਆ।
ਹਾਂਜੀ,
ਬਿਲਕੁਲ ਬਿਲਕੁਲ ਜੀ।
ਲੈ ਲੋ ਦੋਸਤੋ, ਬਿਲਕੁਲ ਇੱਕ ਸਟਾਰਟਿੰਗ ਤੋਂ ਜਿਹੜੀ ਇੱਕ ਆਪਾਂ ਤੁਹਾਨੂੰ ਝੋਟੀ ਦਿਖਾਉਣੀ ਆ। ਇਹ ਗੱਭਣ ਆ ਜੀ।
ਹਾਂਜੀ, ਗੱਬਣ ਗੱਬਣ ਸੰਧੂ ਸਾਹਿਬ।
ਲਓ ਜੀ, ਗੱਭਣ ਝੋਟੀ ਤੋਂ ਸ਼ੁਰੂਆਤ ਕਰਦੇ ਆ। ਤੇ ਕੀ ਡਿਟੇਲ ਆ ਬਈ ਰਾਜਵੀਰ ਸਿੰਘ ਦੀ?
ਸੰਧੂ ਸਾਹਿਬ ਦੂਜੇ ਸੂਆ ਜੇ ਝੋਟੀ ਇਹ।
ਦੂਜੇ ਸੂਬੇ।
ਹਾਂਜੀ,
ਇਹ ਪਹਿਲਣ ਦਾ ਰਿਕਾਰਡ ਸੰਧੂ ਸਾਹਿਬ ਇਹਦਾ 14 ਕਿਲੋ ਦਾ ਵਾ।
ਅੱਛਾ ਜੀ,
ਐਰਕੀ ਇਹ 15 ਵੀ ਕਰ ਸਕਦੀ, 16 ਵੀ ਕਰ ਸਕਦੀ, ਅੱਗੇ ਗਾੜੀ ਸੇਵਾ ਦਾ ਡਿਪੈਂਡ ਆ ਜੀ।
ਸੇਵਾ ਦੇ ਸੰਧੂ ਸਾਹਿਬ।
ਇਹ ਹੁਣ ਦੂਜਾ ਸੂਆ ਸੂਗੀ।
ਬਾਕੀ ਹੱਲੇ ਸ਼ਹਿਦ ਹੀ ਆਉਂਦਾ ਸੰਧੂ ਸਾਹਿਬ, ਹਲੇ ਬਣੂ ਬਹੁਤ ਜ਼ਿਆਦਾ ਇਕੱਠੀ।
ਹਾਂਜੀ,
ਵੀ ਸੂਏ ਦੂਜੇ ਸੂਣੀ ਹੈ।
ਦੂਜਾ ਸੂਆ ਜੀ।
ਦੂਜਾ ਦੂਜਾ ਜੇ।
ਲਓ ਵੀ ਦੋਸਤੋ, ਹਾਈਟ ਕੱਦ ਜਿੰਨੀਆਂ ਮੱਝਾਂ ਆਪਾਂ ਤੁਹਾਨੂੰ ਦਿਖਾਉਣੀਆਂ ਸਾਰੀਆਂ ਤੋਂ ਕੋਈ 2 ਇੰਚ ਵੱਧ ਹੋਊਗੀ।
ਮੈਂ
ਠੀਕ ਆ, ਫੁੱਲ ਵੱਡੀ ਹਾਈਟ ਆ ਤੇ ਚੌੜੇ ਪਿੱਠ ਪੁੜੇ ਦੀ, ਥੱਬਿਆਂ ਦੇ ਥੱਬੇ ਆ ਵੇਖੋ।
ਨਾ ਸੰਧੂ ਸਾਹਿਬ ਆਹ ਵੇਖ ਲਓ ਚੀਜ਼, ਤੇ ਸਿੰਗੀ ਵੀ ਵੇਖੋ ਸੰਧੂ ਸਾਹਿਬ।
ਲਓ ਜੀ, ਸੋ ਫੇਸ ਕੁਆਲਿਟੀ ਬਹੁਤ ਸੋਹਣੀ ਆ। ਪਹਿਲੇ ਸੂਏ ਦਾ ਕੀ ਪੁੱਛਿਆ, ਕੋਈ ਰਿਕਾਰਡ ਕੀਤਾ?
ਸੰਧੂ ਸਾਹਿਬ?
ਇਹ 14 ਕਿਲੋ ਦਾ ਰਿਕਾਰਡ ਹੈ ਜੀ ਇਹਦਾ ਪਹਿਲੇ ਸੂਏ ਦਾ।
ਹਾਂ,
ਪਹਿਲਣ ਝੋਟੀ ਦਾ।
ਹਾਂਜੀ, ਐਰ ਕੀ ਦੂਜਾ ਸੂਆ।
ਲਓ ਜੀ,
ਹਾਲੇ ਸੰਧੂ ਸਾਹਿਬ ਝੋਟੀ 8-10 ਦਿਨ ਵੀ ਲੈ ਸਕਦੀ ਆ ਤੇ ਘੱਟ ਵੀ ਲੈ ਸਕਦੀ ਤੇ ਵੱਧ ਵੀ ਲੈ ਸਕਦੀ ਆ।
ਨਹੀਂ ਲੈ ਜੂ, 10 ਦਿਨ ਤਾਂ ਲੈ ਜੂਗੀ।
ਹਾਂਜੀ, ਤੇ ਜੇ ਐਡੀ ਕੱਟੀ ਨੇ ਸੰਧੂ ਸਾਹਿਬ ਦੁੱਧ ਨਾ ਦਿੱਤਾ ਤੇ ਦੇਣਾ ਕਿੰਨੇ, ਜਿੰਨੀ ਜਾਤ ਨਸਲ ਆ ਵੇਖੋ।
ਬਿਲਕੁਲ ਬਿਲਕੁਲ। ਸੋ ਫੁੱਲ ਵੱਡੀ ਹਾਈਟ ਆ ਦੋਸਤੋ, ਹਾਈਟ ਸੋਹਣੀ ਆ, ਪਲੀ ਜੰਮੀ ਪਲੀ ਪੂਰੀ ਆ, ਠੀਕ ਆ, ਰਾਜੀ ਆ ਪੂਰੀ, ਨਿੱਗਰ ਵਜਨਦਾਰ ਪੂਰੀ ਆ। ਸੋ ਬਾਕੀ ਥਣ ਥੂਣ ਦੀ ਵੀ ਜੇਕਰ ਆਪਾਂ ਗੱਲ ਕਰੀਏ ਤਾਂ ਬਹੁਤ ਕੁਆਲਿਟੀ ਵਾਲਾ ਥਣ ਜਿਹੜਾ ਦੋਸਤੋ ਝੋਟੀ ਦੇ ਲੱਗਾ,
ਹਾਂਜੀ, ਮੈਂ ਨਾ ਵੈਗਰੂ ਨੇ ਰੰਗ ਭਾਗ ਹੀ ਇੰਨੇ ਲਾਏ ਸੰਧੂ ਸਾਹਿਬ ਵੀ ਇਹਨੂੰ
ਠੀਕ ਆ। ਸੋ ਕਰਮ ਵਾਲੀ ਕਿਸੇ ਪਾਸਿਓਂ ਨਹੀਂ ਖੁੰਝੀਗੀ।
ਬਿਲਕੁਲ ਕਿਸੇ ਬੰਨਿਓ ਵੀ ਖੁੰਝੀ ਨਹੀਂ ਸੰਧੂ ਸਾਹਿਬ।
ਆਹ ਲਓ।
ਤੇ ਸੰਧੂ ਸਾਹਿਬ ਕੋਈ ਹੱਥ ਨਹੀਂ ਰੱਖ ਸਕਦਾ ਵੀ ਆਹ ਚੀਜ਼ ਇਹਦੇ ਚ ਘਾਟ ਆ।
ਹਾਂਜੀ,
ਹਰ ਇੱਕ ਚੀਜ਼ ਹੀ ਪੂਰੀ ਆ।
ਹਰ ਚੀਜ਼ ਹੀ ਪੂਰੀ ਸੰਧੂ ਸਾਹਿਬ।
ਲਓ ਜੀ, ਸੋ ਬਹੁਤ ਸੋਹਣੀ ਦੋਸਤੋ ਇਹ ਝੋਟੀ ਆ। ਸੋ ਰਾਜੀ ਆ ਪੂਰੀ, ਵਜਨਦਾਰ ਆ, ਚੰਗੀ ਜੰਮੀ ਪਲੀ ਆ। ਸੋ ਬਾਕੀ ਥਣ ਲੇਵੇ ਦੀ ਪੂਰੀ ਸਫਾਈ ਆ, ਠੀਕ ਆ। ਕੋਈ 10 ਕੁ ਦਿਨ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਜੇ। ਤੇ ਬਾਕੀ ਰਾਜਵੀਰ ਸੋਨ ਅੱਜ ਵੀਰ ਸੋਨੀ ਨਾਲ ਜੇਕਰ ਦੋਸਤੋ ਆਪਾਂ ਗੱਲ ਕਰ ਲਈਏ ਤੇ ਪਸ਼ੂ ਤਕਰੀਬਨ ਕੋਈ 4-4 5-5 ਨਾਗ ਆਉਂਦੇ ਆ ਤਕਰੀਬਨ ਅੱਜ ਵੇਖੋ, ਠੀਕ ਆ ਜੀ।
ਬਿਲਕੁਲ ਸੰਧੂ ਸਾਹਿਬ, ਆਪਾਂ ਪਰਸੋਂ ਚੌਥ ਪਾਈ, ਸਾਰਾ ਮਾਲ ਸੇਲ ਹੋ ਗਿਆ ਸੀ, ਸਾਰਾ ਨਵਾਂ ਹੀ ਆ ਸਟਾਕ ਹੈ।
ਸੋ ਪੂਰਾ ਮੇਲਾ ਲਾਤਾ ਮੈਨੂੰ ਲੱਗਦਾ ਵੀ ਆਹ ਬਿਲਕੁਲ ਜੀ ਬਿਲਕੁਲ।
ਹਾਂਜੀ
ਤੇ ਕਿੰਨਾ ਇਹਦਾ ਮੁੱਲ ਸੋਨੀ ਭਾ ਕਰਦੇ ਆ?
ਸੰਧੂ ਸਾਹਿਬ, ਮੁੱਲ ਤੇ ਇਹੋ ਜਿਹੀ ਝੋਟੀਆਂ ਦਾ ਲੋਕੀ 1.60 ਡੇਢ ਮੰਗਦੇ ਆ, ਪਰ ਨਾ ਆਪਾਂ 1.60 ਨਾ 1.40 ਕਰਨਾ।
ਆਹ ਅੱਛਾ ਜੀ,
ਇਹਦਾ 1.25 ਲੱਖ ਰੁਪਈਆ ਸੰਧੂ ਸਾਹਿਬ ਮੁੱਲ ਕਰਨਾ ਆਪਾਂ, ਤੇ 2000 ਰੁਪਈਆ ਛੋੜ 1,23,000 ਦੀ ਦੇਣੀ ਆ।
ਅੱਛਾ ਜੀ, ਅੱਛਾ ਜੀ,
ਸੰਧੂ ਸਾਹਿਬ 1000 2000 ਛੋਟ ਨਹੀਂ ਕਰਨੀ, 1.20 ਦੀ ਦੇ ਦਾਂਗੇ।
ਹਾਂ 1.20 ਦੀ।
ਹਾਂਜੀ,
ਹਾਂਜੀ,
ਲਓ ਵੀ
ਇਹ ਮਾਨ ਤਾਂ ਨਹੀਂ ਹੋਣਾ ਸੰਧੂ ਸਾਹਿਬ।
ਠੀਕ ਹੈ ਜੀ।
ਇਹ ਚੋਂ
ਹਾਂ
ਲਓ ਵੀ ਦੋਸਤੋ,
ਛੋੜ ਛੱਪੇ ਹੀ ਹੋਣੇ ਆ।
ਹਾਂ
ਕਈ ਮੇਰੇ ਵੀਰ ਇਹ ਨਾ ਕੋਈ 95 ਲਾਵੇ 90 ਵਾਲਾ ਲਾਵੇ, ਉਹ ਭਾਵੇਂ ਮੇਰਾ ਵੀਰ ਨਾ ਫੋਨ ਲਾਵੇ, ਇਹ ਚੋਂ ਛੋੜ ਛੱਪਾ ਹੀ ਹੋਣਾ ਵਾ।
ਹਾਂਜੀ, ਇਹ ਹਾਂਜੀ
ਲਓ ਵੀ ਦੋਸਤੋ 1,20,000 ਦੀ ਪਈ ਜਾਂਦਾ ਵੀ ਆਪਾਂ ਦੇਵਾਂਗੇ ਝੋਟੀ। ਸੋ ਝੋਟੀ ਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ, ਸਾਰੇ ਪਾਸਿਓਂ ਪੂਰੀ ਆ। ਥਣ ਦੇਵਾ ਤੁਸੀਂ ਵੇਖ ਲਿਆ, ਠੀਕ ਹੈ ਜੀ। ਇੱਕ ਵਾਰੀ ਹੋਰ ਥੋੜਾ ਜਿਹਾ ਨੇੜੇ ਤੋਂ ਦੇਖ ਲਓ, ਠੀਕ ਹੈ ਜੀ।
ਹਾਂਜੀ,
ਸੋ ਬਾਕੀ ਜੇਕਰ ਕਿਸੇ ਵੀਰ ਨੇ ਬਿਲਕੁਲ ਆਪਦੀ ਅੱਖੀ ਕੱਢਣੀ ਹੈ ਤਾਂ ਤੁਸੀਂ ਪਿੰਡ ਆਣ ਕੇ ਜਿਹੜੀ ਆ ਵਿਜ਼ਿਟ ਕਰਕੇ ਤਸੱਲੀ ਕਰ ਲਿਓ, ਠੀਕ ਆ।
ਬਿਲਕੁਲ ਬਿਲਕੁਲ ਸੰਧੂ ਸਾਹਿਬ, ਬਿਲਕੁਲ ਬਿਲਕੁਲ।
ਸੋ ਚੰਗੀ ਆ, ਕੱਦ ਕਾਠ ਜਿਹੜਾ ਆਪਾਂ ਤੁਹਾਨੂੰ ਜ਼ਿਕਰ ਕਰਤਾ ਬਿਲਕੁਲ ਵੱਡੇ ਕੱਦ ਕਾਠ ਦੇ ਵਿੱਚ ਆ, ਸੋਹਣਾ ਸਰੀਰਕ ਢਾਂਚਾ, ਚੌੜੇ ਪਿੱਠ ਪੁੜੇ ਦੀ ਆ। ਅਗਲੇ ਬੰਨੇ ਜਿਹੜਾ ਆਪਣੇ ਕੋਲ ਐਨੀਮਲ ਆ ਜੀ।
ਇਹ ਵੀ ਦੂਜੇ ਸੂਏ ਸੰਧੂ ਸਾਹਿਬ ਝੋਟੀ ਸੂਈ ਜੇ, ਦੁੱਧ ਕੋਈ 15 ਕਿਲੋ ਹੋਊਗਾ, ਪਰ ਆਪਾਂ 14 ਕਿਲੋ ਦੀ ਗਰੰਟੀ ਦੇਵਾਂਗੇ ਮੈਂ ਇਹਦੀ।
ਅੱਛਾ ਜੀ, ਲਓ ਜੀ। ਸੋ ਸੈਕਿੰਡ ਨੰਬਰ ਤੇ ਆ, ਦੂਜਾ ਸੂਆ ਦੋਸਤੋ ਸੂਈ ਆ, ਠੀਕ ਆ।
ਠੀਕ ਹੈ ਜੀ। ਤੇ ਇੱਧਰ ਦੇਖੋ ਸੰਧੂ ਸਾਹਿਬ,
ਆਹ ਦੇਖੋ, ਠੀਕ ਆ। ਇੰਨੀ ਕਢਾਈ ਤਾਂ ਫੁਲਕਾਰੀ ਤੇ ਨਹੀਂ ਹੁੰਦੀ।
ਬਿਲਕੁਲ ਬਿਲਕੁਲ,
ਫੁਲਕਾਰੀ ਦੇ ਹੁੰਦੇ ਸੰਧੂ ਸਾਹਿਬ, ਜਿੰਨੇ ਕਢਾਈ ਚੱਡੇ ਦੇ ਲਈ ਫਿਰਦੀ ਵੇਖੋ।
ਆਹ ਲੈ, ਆਹ ਲੈ, ਠੀਕ ਆ।
ਹਾਂ
ਸੋ ਬਹੁਤ ਦੋਸਤੋ ਬਰੀਕੀ ਦੇ ਵਿੱਚ ਤੁਸੀਂ ਵੇਖ ਸਕਦੇ ਵੇਣ ਜਿਹੜੀ ਆ ਉੱਭਰੀ ਹੋਈ ਤੁਹਾਨੂੰ ਨਜ਼ਰ ਆਊਗੀ।
ਮੈਂ ਨਾ ਸੰਧੂ ਸਾਹਿਬ
ਇਹੋ ਜਿਹੀ ਵੇਣ ਜਿਹੜੀ ਬਹੁਤ ਆਪਾਂ ਘੱਟ ਰੀਅਰ ਕੇਸ ਵਿੱਚ ਵੇਖੀ, ਕਦੀ ਕਿਸੇ ਮੱਝ ਦੇ ਲੇਵੇ ਤੇ ਨਹੀਂ ਵੇਖੀ।
ਐ ਮੈਂ ਇਹਨੇ ਦੁੱਧ ਨਾ ਦਿੱਤਾ ਤੇ ਸੰਧੂ ਸਾਹਿਬ ਦੇਣਾ ਕਿੰਨੇ ਆ?
ਬਿਲਕੁਲ ਜੀ। ਤੇ ਅੱਛਾ,
ਇਹ ਸੰਧੂ ਸਾਹਿਬ ਆਪਣੇ ਕੋਲ ਰਾਤ ਹੀ ਆਈਆਂ, ਮਗਰਲੇ ਘਰ ਦਾ ਇੰਨਾ ਇੰਨਾ ਵਾ।
ਹਾਂ,
ਜੇ ਮੈਂ 4 ਦਿਨ ਸਾਂਭ ਕੇ ਮੈਂ 18 ਕਿਲੋ ਚਵਾ ਕੇ ਵੀ ਘਲਾ ਸਕਦਾ।
ਅੱਛਾ ਜੀ, ਠੀਕ ਆ।
ਤੇ ਸੰਧੂ ਸਾਹਿਬ ਜੇ ਏਡੀ ਮੈਂ ਨੇ 18 ਕਿਲੋ ਨਾ ਦਿੱਤਾ ਤੇ ਦੇਣਾ ਕਿੰਨੇ? ਇੱਧਰ ਦੇਖੋ, ਇੱਧਰ ਲਾਗੇ ਤੋਂ ਆ ਕੇ ਮਾੜਾ ਜਿਹਾ ਸੰਧੂ ਸਾਹਿਬ ਵਿਖਾਓ, ਇੱਧਰ ਇੱਧਰ ਦੇਖੋ, ਅੱਗਿਓਂ ਲੈ ਕੇ ਪਿੱਛੋਂ
ਆਹ ਆਹ ਲਓ ਜੀ, ਮੈਂ ਤਾਂ ਉਹੀ
ਸਾਰੇ ਪਾਸੇ ਹੀ, ਇਹ ਸਾਰੇ ਪਾਸੇ ਹੀ
ਤੱਕ ਹੀ।
ਨਹੀਂ, ਇਹ ਤਾਂ ਬਿਜਲੀ ਘਰ ਹੀ ਬਣਿਆ ਪਿਆ ਹੈ।
ਕਢਾਰੀ ਵਰਗੂ ਹੀ ਆ ਜੀ। ਹਾਂਜੀ,
ਬਿਲਕੁਲ ਬਿਲਕੁਲ ਜੀ।
ਤੇ ਨਹੀਂ ਦੂਜਾ ਸੋਨੀ ਭਾ, ਇਹਦਾ ਥੱਲੇ ਹੁਣ ਦੁੱਧ ਕਿੰਨਾ ਆਪਾਂ ਚਵਾਵਾਂਗੇ?
ਦੁੱਧ ਇਸ ਟਾਈਮ ਤੇ 15 ਕਿਲੋ ਹੋਊਗਾ। ਜੇ ਕੋਈ ਆਨਲਾਈਨ ਮੰਗਾਊਗਾ ਤਾਂ ਮੈਂ 14 ਕਿਲੋ ਦੀ ਗਰੰਟੀ ਦੇ ਕੇ ਘਲਾਊਂਗਾ।
ਹਾਂਜੀ
14 ਕਿਲੋ ਦੀ।
ਜੇ 14 ਤੋਂ 13 ਕਿਲੋ ਹੋਵੇ ਤਾਂ ਮੈਂ ਵਾਪਸ ਘਲਾ ਦੇ, ਕਿਰਾਇਆ ਵੀ ਦੇ ਦਾਂਗੇ।
ਹਾਂਜੀ
ਲਓ ਜੀ, ਆ ਚੱਕੋ।
ਹਾਂਜੀ, ਬਿਲਕੁਲ ਬਿਲਕੁਲ।
ਸੂਆ ਦੂਜਾ ਤੇ ਦਿਨ ਵੀ ਦੱਸ ਦਿਓ ਕਿੰਨੇ ਕੁ ਹੋ ਗਏ ਆ।
ਦੇਣ ਸੰਧੂ ਸਾਹਿਬ ਆਵੇ ਬੱਚਾ ਹੀ ਵਿਖਾ ਦੇਣਾ ਆਪਾਂ।
ਸੰਧੂ ਸਾਹਿਬ,
ਆਹ
ਆਹ ਬੱਚਾ ਜੋ ਇਹਦਾ ਕੋਈ ਵੀਰ 10 ਦਾ ਮੰਨ ਲੇ ਤੇ 20 ਦਾ ਮੰਨ ਲੇ ਤੇ ਭਾਵੇਂ 25 ਦਾ ਮੰਨ ਲੇ, ਜਿੱਡੀ ਮੈਂ ਓਡਾ ਹੀ ਬੱਚਾ ਜੋ।
ਆ ਲਓ। ਹਾਂ, ਮਗਰ ਕੱਟਾ ਨਾ ਇਹ
ਬਿਲਕੁਲ ਬਿਲਕੁਲ। ਕਟਾ
ਇਹ ਕੱਟਾ ਜੀ।
ਕੋਈ 20 25 25 ਦਿਨਾਂ ਦਾ ਮੰਨ ਕੇ ਕੋਈ ਸੌਦਾ ਕਰ ਲੇ, ਠੀਕ ਆ ਜੀ।
ਕਟਾ ਕਟਾ।
ਸੋ ਬਾਕੀ 14 ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ, ਕੋਈ ਵੀਰ ਤਸੱਲੀ ਕਰ ਸਕਦਾ, ਕੋਈ 14 ਦਾ 13 ਨਹੀਂ ਨਿਕਲਦਾ ਹੈਗਾ। ਸੋ ਬਾਕੀ ਵੀਰ ਸੋਨੀ ਨੇ ਦੱਸ ਹੀ ਦਿੱਤੀ ਆ ਸਾਰੀ ਗੱਲਬਾਤ, ਤੇ ਨਾਲ ਦੀ ਨਾਲ ਇਹਨੂੰ ਖੋਲ ਕੇ ਦਿਖਾਈਏ ਜੀ ਸਾਹਮਣੇ ਇੱਧਰ, ਠੀਕ ਆ ਜੀ।
ਮੈਂ ਨਾ ਸੰਧੂ ਸਾਹਿਬ, ਹਾਂਜੀ,
ਸੋ ਬਰੀਕੀ ਕਾਫੀ ਜ਼ਿਆਦੀ ਆ ਦੋਸਤੋ, ਵੇਨ ਵੂਨ ਇੰਨੀ ਬਹੁਤ ਮੈਂ ਤਾਂ ਬਹੁਤ ਘੱਟ ਵੇਖੀ ਦੋਸਤੋ ਏਡੇ ਲੇਵੇ ਦੇ ਉੱਪਰ ਕਦੀ ਵੇਨ। ਵਹਿੜਾਂ ਦੇ ਵਿੱਚ ਆਪਾਂ ਖਾਸ ਤੌਰ ਤੇ ਵੇਖੀ ਹੋਊਗੀ, ਵਹਿੜਾਂ ਦੇ ਵਿੱਚ ਗਾਵਾਂ ਦੇ ਵਿੱਚ ਬਹੁਤ ਵੇਖਿਆ, ਤੇ ਪਰ ਮੱਝਾਂ ਦੇ ਵਿੱਚ ਵੇਨ ਜਿਹੜੀ ਇੰਨੀ ਮੋਟੀ ਤੌਰ ਤੇ ਬਿਲਕੁਲ ਜਿਹੜੀ ਆ ਦੋਸਤੋ ਉੱਭਰੀ ਹੋਈ ਬਹੁਤ ਘੱਟ ਵੇਖੀ ਆ।
ਬਹੁਤ ਬਿਲਕੁਲ।
ਵੇਖੋ।
ਮੈਂ ਨਾ ਸੰਧੂ ਸਾਹਿਬ ਅੱਗਿਓਂ ਲੈ ਕੇ ਪਿੱਛੋਂ ਤੱਕ ਹੀ ਘਿਰੇ ਘਿਰੇ ਹੀ ਹੈ ਕਿ ਚੱਡੇ ਦੇ।
ਬਿਲਕੁਲ ਬਿਲਕੁਲ, ਠੀਕ ਆ।
ਹਾਂਜੀ, ਇਧਰ
ਆ ਹੌਲੀ ਤੋਰਿਓ ਜੀ, ਆ ਲੈ, ਆ ਸਿੱਧੀ ਜਾਣ ਤੋਂ ਧਿਆਨ ਨਾਲ
ਓਏ ਕੋਈ ਨੀ,
ਛੱਡ
ਹੌਲੀ ਤੋਰਿਓ।
ਡੱਕ ਡੱਕ,
ਛੱਡ ਦੇ ਪਿੱਛੋਂ,
ਆ ਲਓ।
ਓਏ ਸੋਹਣੇ ਧਿਆਨ ਨਾਲ ਵੇਖੋ ਸੰਧੂ ਸਾਹਿਬ।
ਲਓ ਜੀ,
ਝਾਂਜਰਾਂ ਦਾ ਕਰਕੇ ਕਰ ਦਿੰਦਾ ਮੈਂ।
ਠੀਕ ਆ। ਸੋ ਕਾਫੀ ਸੋਹਣੀ ਦੋਸਤੋ ਜਿਹੜੀ ਸ਼ਾਨਦਾਰ ਕੁਆਲਿਟੀ ਆ, ਠੀਕ ਆ।
ਇੱਧਰ ਦੇਖੋ ਸੰਧੂ ਸਾਹਿਬ।
ਆ ਦੇਖੋ, ਠੀਕ ਆ।
ਹੂੰ ਹੂੰ
ਸੋ ਚਵਾ ਪਸਮਾ ਦਾ ਇੱਕ ਵਾਰੀ ਸੋਨੀ ਭਾ ਤੁਸੀਂ ਕਿਉਂਕਿ ਚਵਾਈ ਕੀਤੀ ਆਪਣੇ ਹੱਥੀ, ਸਾਰੇ ਪਸ਼ੂਆਂ ਦਾ ਜ਼ਰੂਰ ਦੱਸ ਦਿਓ,
ਜਵਾਬ ਪਸਮਾ ਸੰਧੂ ਸਾਹਿਬ ਓਕੇ ਹੋਊਗਾ, ਕਿਸੇ ਵੀ ਕਿਸਮ ਦਾ ਕੋਈ ਵੀ ਨੁਸਖ ਹੋਊਗਾ ਤੇ ਪਹਿਲਾਂ ਦੱਸਾਂਗੇ।
ਬਿਲਕੁਲ।
ਠੀਕ ਆ ਜੀ।
ਜੇ ਏਡੇ ਮੁੱਲ ਦੀ ਏਡੀ ਦੂਰ ਜਾਣੀ ਹੈ ਤੇ ਇਹ ਚ ਚੋਣ ਪਛਾਣ ਕੋਈ ਵੀ ਇਹ ਚ ਨੁਸਖ ਨਹੀਂ ਹੋਊਗਾ।
ਬਿਲਕੁਲ।
ਕਿਤੇ ਚਵਾਈ ਲੱਗੀ ਮੋਚ।
ਤੇ ਇੱਕ ਸੋਨੀ ਭਾ ਇੱਕ ਹੋਰ ਜ਼ਰੂਰ ਗੱਲ ਦੱਸ ਦਿਓ, ਵਪਾਰ ਦਾ ਤੁਹਾਡਾ ਕਿੱਤਾ ਹੈ,
ਹਾਂਜੀ ਹਾਂਜੀ,
ਹਾਂਜੀ ਹਾਂਜੀ,
ਕੋਈ ਭੈਣ ਭਰਾ ਦੱਸੇ ਮੁਤਾਬਕ ਜਿੰਨਾ ਦੁੱਧ ਆ ਉਹਦੇ ਵਿੱਚ ਕੰਤੂ ਪਰੰਤੂ ਨਿਕਲਦੀ ਆ, ਉਹਦਾ ਇੱਕ ਤਾਂ ਆਪਾਂ ਨੂੰ ਕਿਰਾਇਆ ਭਾੜਾ ਖੇਚਲ ਦੇਣੀ ਪੈਣੀ ਆ,
ਬਿਲਕੁਲ ਬਿਲਕੁਲ ਜੀ।
ਬਸ ਬਸ ਬਸ।
ਜੋ ਦੱਸਿਆ ਉਹ ਚਵਾਉਣਾ ਪੈਣਾ ਵੀਰ ਜੀ।
ਮਹਾਰਾਜ ਆਪਾਂ 14 ਕਿਲੋ ਦੀ ਤਾਂ ਹੀ ਕਿਲੋ ਕਿਲੋ ਘੱਟ ਦੱਸ ਕੇ ਘਲਾਉਣੀਆਂ ਵਾ।
ਵੀ
ਬਿਲਕੁਲ
ਨਾ ਹਲੇ ਤੱਕ ਕੋਈ ਲਾਮਾ ਆਇਆ ਹੀ ਆ।
ਅਗਲੇ ਦੇ ਘਰੇ ਜਾ ਕੇ ਮੰਨ ਲਓ ਜੇ 12 ਨਿਕਲਿਆ ਤਾਂ ਕੀ ਫਾਇਦਾ, ਅਗਲੇ ਦਾ ਦਿਲ ਟੁੱਟ ਜਾਣਾ ਜਾਂਦੇ ਆ ਸੰਧੂ ਸਾਹਿਬ ਇੰਨੇ ਰੁਪਈਏ ਲਾਉਣੇ।
ਬਿਲਕੁਲ ਬਿਲਕੁਲ। ਲਓ ਵੀ ਦੋਸਤੋ, 14 ਕਿਲੋ ਇਸ ਝੋਟੀ ਦੇ ਥੱਲੇ ਦੁੱਧ ਆ, ਕੋਈ ਵੀਰ ਤਸੱਲੀ ਕਰ ਲੈ। 20 ਨਹੀਂ ਤੇ 25 ਦਿਨਾਂ ਦੀ ਮੰਨ ਕੇ ਤੁਸੀਂ ਸੌਦਾ ਕਰ ਲਿਓ। ਗੁਲਾਈ ਦੇ ਵਿੱਚ ਸਿੰਗ ਆ, ਫੇਸ ਕੁਆਲਿਟੀ ਬਹੁਤ ਸੋਹਣੀ ਆ। ਆਹ ਮੱਥਾ ਤੁਸੀਂ ਵੇਖ ਸਕਦੇ, ਸ਼ਾਹੀ ਸ਼ੂਈ ਪੂਰੀ ਆ, ਠੀਕ ਆ।
ਹਾਂਜੀ,
ਤੇ ਬਾਕੀ ਥਣ ਭਾਂਡਾ ਵੇਖ ਕੇ ਨਾਰਮਲੀ ਜਿਹੜੇ ਖਿਡਾਰੀ ਵੀਰ ਉਹਨਾਂ ਨੂੰ ਸਮਝ ਆ ਹੀ ਜਾਣੀ ਆ, ਠੀਕ ਆ ਜੀ।
ਬਿਲਕੁਲ ਬਿਲਕੁਲ।
ਦੁੱਧ ਵਾਲੀ ਮੱਝ ਆ, ਬਾਕੀ ਦੁੱਧ ਤੁਸੀਂ ਦੋਸਤੋ ਇਹੋ ਜਿਹੇ ਪਸ਼ੂ ਤੋਂ ਭਾਵੇਂ 17 ਚੋਲੋ, ਭਾਵੇਂ 15 ਤੋਂ ਪਲੱਸ, ਭਾਵੇਂ 18 ਚੋਲੋ, ਉਹ ਸੇਵਾ ਦਾ, ਜਿੰਨਾ ਇੱਥੋਂ ਚੋ ਕੇ ਲਿਜਾਓਗੇ ਉਹ 14 ਕਿਲੋ ਆ, ਠੀਕ ਆ। ਤੇ ਕਿੰਨਾ ਮੁੱਲ ਕਰਦੇ ਆ ਇਹਦਾ ਬਈ ਸੋਨੀ?
ਸੰਧੂ ਸਾਹਿਬ ਮੁੱਲ ਭਾਵੇਂ 140 ਕਰਾ ਲਓ, ਪਰ ਦੇਣੀ ਆਪਾਂ ਜਿਹੜੀ ਝੋਟੀ ਹਾਂ ਨਾ, ਇਹ 120 ਦੀ ਦੇਣੀ ਆ।
ਹਾਂਜੀ। 120 ਦੀ।
ਹਾਂਜੀ।
ਕੀ ਮਾਨਤਾਨ ਵਿੱਚੋਂ?
ਨਹੀਂ ਸੰਧੂ ਸਾਹਿਬ, 5000 ਦਾ ਹੀ ਮਾਨਤਾਨ ਕਰ ਦਾਂਗੇ, ਇੱਕ 15 ਦੀ ਦੇ ਦਾਂਗੇ।
15 ਦੀ। ਠੀਕ ਹੈ ਜੀ।
ਹਾਂਜੀ,
ਜੇ ਕੋਈ ਵੀਰ ਫੋਨ ਲਾਵੇ ਫਿਰ ਵੀ ਮਾਨਤਾਨ ਕਰੂੰਗਾ।
ਬਿਲਕੁਲ
ਉਹਦੇ 'ਚ ਵੀ ਖੁੱਲਾ ਗੁੰਜਾਇਸ਼ ਜਿੰਨਾ ਆ
ਹਾਂਜੀ,
ਬਿਲਕੁਲ ਬਿਲਕੁਲ ਸੰਧੂ ਸਾਹਿਬ,
ਮਾਨਤਾਨ ਫਿਰ, ਠੀਕ ਆ। ਲਓ ਵੀ ਇੱਕ 15 ਦੇ ਵਿੱਚੋਂ ਵੀ ਜਿਹੜਾ ਮਾਨਤਾਨ ਹੋ ਜਾਊਗਾ। ਬਾਕੀ ਉਸ ਤੋਂ ਪਹਿਲਾਂ ਕਿਸੇ ਵੀਰ ਦੇ ਕੋਈ ਮਨ ਦੇ ਵਿੱਚ ਸ਼ੰਕਾ ਨਾ ਰਵੇ, ਆਪਦੀ ਤਸੱਲੀ ਤੁਸੀਂ ਚੋ ਕੇ ਕਰ ਲਿਓ, ਠੀਕ ਆ।
ਸੰਧੂ ਸਾਹਿਬ, ਜਿੰਨੇ ਰੁਪਈਏ ਲਾਉਣੇ ਆ ਨਾ, ਉਹਦਾ ਫਰਜ਼ ਬਣਦਾ ਵੀ ਦੋ ਟਾਈਮ ਜਾਂ ਤੇ ਵੀਡੀਓ ਕਾਲ ਤੇ ਚਵਾਲੇ ਜਾਂ ਇੱਥੇ ਆ ਕੇ ਚੋਲੇ।
ਹਾਂ, ਬਸ ਬਸ, ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ। ਹਾਂਜੀ,
ਲਓ ਵੀ ਤਸੱਲੀ,
ਪਹਿਲੀ ਗੱਲ ਤਾਂ ਅਸੀਂ ਨਾ ਇੰਨੇ ਰੁਪਈਏ ਲਾਉਣੇ, ਮੇਰਾ ਵੀਰ ਕੋਈ ਇੱਥੇ ਆਣ ਕੇ ਚੋ ਕੇ ਤਸੱਲੀ ਕਰੇ।
ਇੱਥੇ ਆਵੇ ਸੰਧੂ ਸਾਹਿਬ। ਜੇ ਆਪਾਂ 1.25 ਲੱਖ ਰੁਪਈਆ ਮੈਂ ਤੇ ਲਾ ਲੈਣਾ ਤੇ ਇੱਥੇ ਆਉਣ ਚ ਸੰਧੂ ਸਾਹਿਬ ਕੀ ਉਹ ਚੱਲਿਆ 2000 ਨਾਲ।
ਬਿਲਕੁਲ ਜੀ ਬਿਲਕੁਲ ਬਿਲਕੁਲ, ਸਹੀ ਆ ਸਹੀ ਆ।
ਹਾਂਜੀ
ਲਓ ਵੀ ਦੋਸਤੋ, ਤਸੱਲੀ ਜਿਹੜੀ ਆ ਜਿਸ ਵੇ ਨਾਲ ਵੀ ਹੁੰਦੀ ਉਸ ਤਰੀਕੇ ਨਾਲ ਕਰੋ, ਠੀਕ ਆ।
ਹਾਂਜੀ
ਅੱਗੇ ਇੱਕ ਆਪਣੇ ਕੋਲ ਨਗੀਨਾ ਆ ਗਿਆ ਬੂਰੀ ਦਾ। ਆਹ ਬੂਰੀ ਆ ਗਈ ਬਾਈ ਰਾਜਵੀਰ।
ਹਾਂਜੀ, ਬੂਰੀ ਬੂਰੀ
ਹਾਂਜੀ, ਆ ਬੋਰੀ ਆ ਗਈ ਜੀ।
ਅੱਛਾ, ਪਹਿਲਣ ਕੱਟੀ ਆ, ਪਹਿਲਾ
ਪਹਿਲਣ ਕੱਟੀ ਜੇ।
ਇਹ ਮਗਰ ਬੱਚਾ ਵੀ ਇਹਦੇ ਨੀਲੀ ਦਾ ਜੋ
ਸੂਆ ਸੂਈ।
ਆਓ
ਬੂਰਾ ਹੀ ਬੱਚਾ ਇਹਦੇ ਮਗਰ,
ਮਗਰ ਬੂਰਾ, ਮਗਰ ਕਟਾ,
ਬੂਰਾ ਬੱਚਾ ਜੇ, ਕਟਾ ਕਟਾ।
ਕੱਟਾ ਜੋ ਇਹਦੇ ਮਗਰ।
ਕਟਾ ਮਗਰ,
ਹਾਂਜੀ,
ਹਾਂਜੀ, ਇਹਨੂੰ ਦੇਣ ਅੱਜ ਆ ਚੌਥਾ ਤੇ 10 ਕਿਲੋ ਬੋਲਾ ਤਿਆਰ ਆ ਕੱਟੀ ਕੋ।
ਠੀਕ ਆ। ਤੇ ਦਿਨ ਕਿੰਨੇ ਹੋ ਗਏ ਆ ਸੋਨੀ ਵੀਰ ਸੂਈ ਨੂੰ? ਚੌਥਾ, 10 ਕਿਲੋ।
ਹਾਂਜੀ,
ਮੈਂ ਨਾ ਵੇਖ ਲਓ ਸੰਧੂ ਸਾਹਿਬ,
ਲਓ ਜੀ, ਚੌਥਾ ਦਿਨ, 10 ਕਿਲੋ ਬੌਲਾ, ਮਗਰ ਕਟਾ, ਕਟਾ ਵੀ ਬਿਲਕੁਲ ਪੂਰਾ ਨੀਲੀ ਬੂਰਾ ਜਿਹੜਾ ਦੋਸਤੋ ਕਟਾ ਹੈ ਮਗਰ, ਠੀਕ ਆ।
ਐ ਮੈਂ ਨਾ। ਹਾਂਜੀ,
ਬਾਕੀ ਬਰੀਕੀ ਬਰੂਕੀ ਤੁਹਾਨੂੰ ਇਸ ਝੋਟੀ ਦੀ ਵੀ ਦਿਖਾ ਦਿੰਨੇ ਆ, ਬੂਰੀ ਦੇ ਵਿੱਚ ਆ। ਤੇ ਸਿੰਗਾ ਸੁੰਗਾ ਅੰਗ ਪੈਰ ਪੂਰੇ ਆ, ਸਿੰਗੀ ਸੁੰਗੀ ਬਹੁਤ ਸੋਹਣੀ ਆ, ਬਿਲਕੁਲ ਠੋਡੀ ਜਿਹੜੀ ਵਾਈਟ।
ਐ ਮੈਂ ਨਾ ਵੇ
ਸੋ ਮਗਰਲੇ ਪੈਰ ਜਿਹੜੇ ਧੋਤੇ ਆ, ਠੀਕ ਆ। ਤੇ ਪਹਿਲਣ ਝੋਟੀ ਸੂਈ ਆ। ਸੋ ਕੁਆਲਿਟੀ ਜਿਹੜੀ ਹਵਾਨੇ ਲੇਵੇ ਦੀ ਤੁਸੀਂ ਵੇਖ ਕੇ ਚੈੱਕ ਕਰ ਲਿਓ, ਠੀਕ ਆ ਜੀ। ਥਣ ਪੂਰਾ ਮੁੱਠੀ ਆ। ਸੱਜੀ ਖੱਬੀ ਬਹਿਣੀ ਦੀ ਗੱਲ ਕਰ ਲਈਏ, ਸਪੇਸ ਕੋਈ 5-5 6-6 ਇੰਚ ਜਿਹੜੀ ਸਪੇਸ ਹੈਗੀ ਆ, ਠੀਕ ਆ।
ਕਮਾਲ।
ਅਗਲੇ ਪਿਛਲੇ ਥਣਾਂ ਦੀ ਕੋਈ 2-2 3-3 ਇੰਚ ਦੀ ਜਿਹੜੀ ਸਪੇਸ ਆਹ ਵੇਖੋ ਜੀ। ਸੋ ਬਾਡੀ ਬਣਤਰ ਬਹੁਤ ਸੋਹਣਾ ਤੇ ਹਾਈਟ ਮੀਡੀਅਮ ਦੇ ਵਿੱਚ ਕੋਈ ਵੀਰ ਅਕਾਊਂਟ ਕਰ ਸਕਦਾ, ਠੀਕ ਆ। ਤੇ ਨਵੀਂ ਝੋਟੀ ਆ ਵੇਖੋ, ਲਓ ਜੀ, ਠੀਕ ਆ। ਤੇ 10 ਕਿਲੋ ਇਹਦੇ ਥੱਲੇ ਹੁਣ ਬੌਲਾ ਹੀ ਆ,
ਬਿਲਕੁਲ ਬਿਲਕੁਲ ਸੰਧੂ ਸਾਹਿਬ,
ਇੱਕੋ 10 ਕਿਲੋ ਬੋਲਾ ਹੀ ਹੈ ਜੀ।
ਠੀਕ ਆ।
ਸੰਧੂ ਸਾਹਿਬ ਦੁੱਧ ਚੰਗਾ ਕਰ ਜੂਗੀ ਮੈਂ।
ਆਹ ਲਓ ਜੀ, ਇਹ ਮੇਲ ਕਾਫ ਆ ਮਗਰ, ਬਿਲਕੁਲ ਨਾੜੂ ਬੱਚੇ ਦੇ ਨਾਲ ਆ, ਠੀਕ ਆ, ਠੀਕ ਆ ਜੀ, ਠੀਕ ਆ। ਲਓ ਵੀ ਦੋਸਤੋ, ਝੋਟੀ ਚੰਗੀ ਆ ਬੂਰੀ, ਠੀਕ ਆ। ਜਿਹੜੇ ਵੀਰ ਕਾਫੀ ਸ਼ੌਂਕ ਰੱਖਦੇ ਆ ਵੀ ਬੂਰੀ ਮੱਝ ਜਾਂ ਝੋਟੀ ਖਰੀਦਣ ਦਾ, ਉਹਨਾਂ ਨੂੰ ਪਹਿਲ ਆ, ਠੀਕ ਆ ਜੀ।
ਹਾਂਜੀ
ਉਹ ਛੱਡ ਕੇ ਨਹੀਂ ਜਾਣਗੇ। ਤਕਰੀਬਨ ਥਣ ਲੇਵਾ ਵੀ ਬਹੁਤ ਸੋਹਣਾ, ਸਾਰੀ ਓਵਰਆਲ ਜਿੰਨੀ ਵੀ ਆ ਪਿੱਠ ਪੁੜੇ ਦੀ ਵੀ ਕਾਫੀ ਚੰਗੀ ਆ, ਬਰੀਕੀ ਆ, ਬਿਲਕੁਲ ਬਰੀਕ, ਬਿਲਕੁਲ ਪਤਲੇ ਪਿੰਡੇ ਦੀ।
ਹਾਂਜੀ ਹਾਂਜੀ
ਤੇ ਰਾਜਵੀਰ ਕਿੰਨਾ ਮੁੱਲ ਇਹਦਾ?
ਸੰਧੂ ਸਾਹਿਬ, ਮੁੱਲ ਭਾਵੇਂ ਜੋ ਮਰਜ਼ੀ ਕਰਾ ਲਓ, 85,000 ਦੀ ਮੈਂ ਯਾਨੀ ਇੱਕੋ ਹਜ਼ਾਰ ਹੀ ਛੋੜ ਕਰਨੀ, 84,000।
ਹਾਂ ਬਸ,
82,000 ਦੀ ਦੇ ਦਾਂਗੇ ਸੰਧੂ ਸਾਹਿਬ, 82,000 ਦੀ ਦੇ ਦਾਂਗੇ।
ਲੈ ਤੰਗ ਹੀ ਹੱਥ ਰੱਖਿਆ ਸੀ ਰਾਜ।
ਸੰਧੂ ਸਾਹਿਬ ਇਹ ਨਾ ਵੇਖ ਲਓ, ਪਹਿਲੇ
ਪਹਿਲਣ ਬਾਕੀ ਸੰਧੂ ਸਾਹਿਬ ਪਹਿਲਣ ਕੱਟੀ ਇੰਨਾ ਦੁੱਧ ਹੀ ਨਹੀਂ ਕਰਦੀ ਜਿੰਨਾ 10 ਕਿਲੋ ਲਈ ਫਿਰਦੀ ਹੈ ਬੋਲਾ ਹੀ।
ਜਿੰਨਾ ਦੁੱਧ ਆ,
ਹਾਂ
ਜੇ ਇਹਨੇ ਨਾ 12-13 ਕਿਲੋ ਦੁੱਧ ਚੋਇਆ ਤੇ ਚੋਣਾ ਕਿੰਨੇ ਸੰਧੂ ਸਾਹਿਬ।
ਲਓ ਵੀ, ਨਹੀਂ ਥਣ ਚੱਡਾ ਕਮਾਲ ਦਾ, ਠੀਕ ਆ ਜੀ, ਠੀਕ ਆ।
ਬਾਕੀ ਉਹ ਆਖਦੇ ਨਾ ਸਪੇਸ ਆ, ਵੇਖੋ ਸਪੇਸ ਕਿੰਨੀ ਥਣਾ ਹੈ।
ਹਾਂ, HF ਬਹਿੜਾਂ ਵਰਗਾ ਚੱਡਾ,
ਹਾਂਜੀ
ਹਾਂਜੀ,
ਠੀਕ ਆ। ਸੋ ਵੰਡ ਵੁੰਡ ਬਹੁਤ ਸੋਹਣੀ ਆ ਦੋਸਤੋ, ਝੋਟੀ ਕੋਈ ਛੱਡ ਕੇ ਨਹੀਂ ਜਾਊਗਾ।
ਬਾਕੀ ਚੋ ਕੇ ਪਸਮਾ ਕੇ ਆਨਲਾਈਨ ਤਸੱਲੀ ਕਰਨੀ ਆ, ਘਰ ਆਣ ਕੇ ਕਰਨੀ ਆ, ਉਹ ਜਿਹੋ ਜਿਹਾ ਤੁਹਾਡਾ ਡਿਸੀਜਨ ਹੋਊਗਾ ਉਵੇਂ ਕਰ ਲਿਓ। ਤੇ ਝੋਟੀ ਚੰਗੀ ਆ, 82 ਦੀ ਹੁੰਦੀ ਆ, 82 ਦੀ ਬੋਰੀ।
82 ਦੀ।
82 ਦੀ ਦੇ ਦਾਂਗੇ ਸੰਧੂ ਸਾਹਿਬ।
82 ਤੇ ਹੁੰਦੀ ਆ ਬੋਰੀ, ਠੀਕ ਆ।
ਹਾਂਜੀ।
ਅਗਲੀ ਆਪਣੇ ਕੋਲ ਜਿਹੜੀ ਇਹ ਝੋਟੀ ਹੈਗੀ ਬਈ ਵੀਰ ਸੋਨੀ,
ਇਹ ਵੀ ਪਹਿਲਣ ਕੱਟੀ ਆ, ਇਹ ਦਿਨ ਲੈ ਜੂਗੇ ਹਲੇ ਸੰਧੂ ਸਾਹਿਬ।
ਇਹ ਪਹਿਲਣੀਆਂ ਕੱਟੀ ਜੀ।
ਅੱਛਾ ਜੀ, ਝੋਟੀ ਪਹਿਲਣ ਸੂਣ ਜਾ ਰਹੀ ਹੈ।
ਹਾਂਜੀ। ਮੈਂ ਨਾ ਕੱਦ ਕਾਠ ਵੇਲੋ ਕਿਦਾਂ ਦਾ ਇਹਨੂੰ, ਤੇ ਸਿੰਗ ਵੇਖੋ।
ਲਓ ਵੀ, ਸੋ ਫੁੱਲ ਵੱਡੀ ਹਾਈਟ ਆ ਦੋਸਤੋ। ਇੱਕ ਪਹਿਲਾਂ ਤੁਹਾਨੂੰ ਜਿਹੜੀ ਆਪਾਂ ਝੋਟੀ ਦਿਖਾਈ ਸੀਗੀ, ਆ ਲਓ ਵੀ,
ਇਹ ਸਿਰਫ 10 ਦਿਨ ਕੱਚੀ ਕੱਚੀ ਆ, 7-8 ਦਿਨ ਵੀ 8 ਦਿਨ ਲੈ ਜੇ, 10 ਦਿਨ ਲੈ ਜੇ, ਸਿਰਫ ਕੱਚੀ ਕੱਚੀ ਆ।
ਮੈਂ ਨਾ ਸ਼ਕੀਨੀ ਸ਼ਕੂਨੀ ਵਾਲੇ ਪਾਸਿਓਂ ਵੀ ਐਂਡ ਕਰਤਾ ਫੜ ਕੇ।
ਮੈਂ ਨਾ ਕਿ ਗੱਲੋਂ ਮਹਾਰਾਜ ਕਿਰਪਾ ਆ ਕੇ ਵੇਲੋ ਇਹਨੂੰ, ਸੱਚੇ ਪਾਤਸ਼ਾਹ ਨੇ ਵੇਲੋ ਕਿੱਡੇ ਅੰਗ ਪੈਰ ਰੰਗ ਭਾਗ ਲਾਏ ਇਹਨੂੰ।
ਆ ਲੈ, ਆ ਦੇਖੋ ਪੂਰਾ ਘੜ ਕੇ ਲੱਗਾ ਦੋਸਤੋ, ਸਿੰਗ ਸੁੰਗ ਦਾ ਮੁੰਦਰੀ ਆ, ਠੀਕ ਆ, ਰਿੰਗ ਸਿੰਗ ਆ ਛੋਟਾ ਜਿਹਾ।
ਹਾਂਜੀ, ਬਿਲਕੁਲ ਬਿਲਕੁਲ। ਹਾਂਜੀ।
ਸ਼ਾਹੀ ਸ਼ੂਈ ਤੁਸੀਂ ਵੇਖੋ, ਜਿਵੇਂ ਆਪਾਂ ਹਰਿਆਣੇ ਦੇ ਵਿੱਚ ਝੋਟੀਆਂ ਦੇਖਦੇ ਆ, ਪਤਲਾ ਜਿਹਾ ਫੇਸ ਆ, ਬਾਹਲਾ ਮੋਟਾ ਚੌੜਾ ਫੇਸ ਨਹੀਂ, ਠੀਕ ਆ।
ਮੈਂ ਚਮੜੀ ਵੇਖੋ ਸੰਧੂ ਸਾਹਿਬ, ਇਧਰ ਲੈ ਕਾਗਜ਼ ਵਰਗੀ ਜੇ।
ਆ ਲਓ, ਲਓ ਜੀ, ਕਰੋ ਗੱਲ।
ਹਾਂਜੀ।
ਬਹੁਤ ਸੋਹਣੀ ਦੋਸਤੋ, ਦੇਖ ਬਹੁਤ ਸੋਹਣੀ ਆ। ਤੇ ਸੋਨੀ ਪਾ ਦਿਨ ਕਿੰਨੇ ਕੁ ਲੈਂਦੀ ਝੋਟੀ ਇਹ?
ਦੇਣੇ ਮਹਾਰਾਜ 10 ਦਿਨ ਕੱਚੀ ਹੋਊਗੀ, 8 ਵੀ ਖੜ ਸਕਦੀ ਤੇ 10 ਵੀ ਖੜ ਸਕਦੀ ਹੈ।
ਹਾਂਜੀ।
8-10 ਦਿਨ ਬਾਕੀ ਹੈ ਜੀ।
ਹਾਂਜੀ, ਹਲੇ ਬੂੰਦਾ ਆਉਂਦੀ ਆ।
ਹਾਂ,
ਲਓ ਕਰੋ ਇਹਨੂੰ ਮਾੜਾ ਜਿਹਾ ਫਿਰ।
ਇੱਧਰ ਵੇਖੋ ਜੀ, ਟਿਮਕਣੇ ਵਾਲਾ ਚੱਡਾ ਹਲੇ ਤੇ
ਹਾਂ ਨਹੀਂ, ਇਹ ਬਟਨ ਵਾਲਾ ਸੋਨੀ ਪਾ, ਬਟਨ
ਇਧਰ ਦੇਖੋ ਬਟਨਾ
ਬਟਨਾਂ ਵਾਲਾ ਜੀ, ਬਟਨਾਂ ਵਾਲਾ।
ਵਾਲਾ।
ਐ।
ਵੇਖੋ ਐ ਹੀ ਪੁੱਟਣਾ ਵਾ।
ਹਾਂ
ਇਹ ਜੇ ਪੁੱਟ ਜੇ ਮੰਨ ਲਓ ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ ਜੇ ਐ ਪੂਰੀ ਬਣਦੀ ਆ ਤੇ ਪੈਰ ਰੱਖ ਕੇ ਭਾਵੇਂ ਬੰਦਾ ਉੱਤੇ ਚੜ ਜੇ, ਸੰਧੂ ਸਾਹਿਬ ਕਹਿ ਦਿੰਦੇ ਆ।
ਹਾਂ, ਉਹ ਇੱਕ ਬਟਨ ਨੱਪਿਆ ਤਾਂ 10 ਕਿਲੋ ਤੇ ਦੂਜਾ ਨੱਪਿਆ 14 ਕਿਲੋ, ਐਂ ਕੰਮ ਬਣਨਾ ਹੈ।
ਬਿਲਕੁਲ ਬਿਲਕੁਲ।
ਲੈ ਵੀ ਹੈ ਕਰੋ ਗੱਲ, ਲਿਆਓ ਖੋਲ ਦੋ ਨਾਲ ਹੀ ਇਹਨੂੰ।
ਹਾਂਜੀ ਹਾਂਜੀ।
ਸੋ ਝੋਟੀ ਬਹੁਤ ਸੋਹਣੀ ਆ ਦੋਸਤੋ, ਕੱਦ ਕਾਠ ਦੀ ਬਹੁਤ ਸੋਹਣੀ ਆ, ਵੱਡੇ ਕੱਦ ਕਾਠ ਦੇ ਵਿੱਚ ਹੈ,
ਇਹ ਤੇ ਵੀਰ ਮੇਰਾ ਕੋਈ ਸਾਂਭ ਲੇ ਤੇ ਸੰਧੂ ਸਾਹਿਬ 10 ਦਿਨ ਕਮਾਈ ਵਾਲੀ ਮੈਂ ਆ।
ਠੀਕ ਆ।
ਹਾਂਜੀ।
ਸੋ ਦੇਖ ਦੁੱਖ ਬਹੁਤ ਪਿਆਰੀ ਆ ਦੋਸਤੋ, ਠੀਕ ਆ, ਹਾਸੇ ਨਾਲ ਹਾਸਾ ਰਿਹਾ।
ਫੜਾ ਵੀ।
ਤੇ ਬਾਕੀ ਜੇਕਰ ਆਪਾਂ ਸੀਰੀਅਸਲੀ ਗੱਲ ਕਰ ਲਈਏ ਤੇ ਬਹੁਤ ਪਿਆਰੀ ਝੋਟੀ ਆ, ਪਹਿਲਣ ਝੋਟੀ ਆ, ਭਰਿਆ ਭਾਂਡਾ।
ਹਾਂਜੀ।
ਸੋ ਅੱਗੇ ਜਿਹੜੇ ਵੀਰ ਦੇ ਕਰਮਾਂ ਦੇ ਵਿੱਚ ਹੋਊਗੀ ਵਾਧਾ ਹੋਇਆ ਦੋਸਤੋ ਤੇ ਬਹੁਤ ਸੋਹਣਾ ਦੁੱਧ ਰਿਕਾਰਡ ਵੀ ਬਣਾ ਲਊਗੀ, ਠੀਕ ਆ ਜੀ। ਪਹਿਲੇ ਸੂਏ ਜ਼ਿਆਦਾ ਨਹੀਂ ਆਪਾਂ ਕਹਿੰਦੇ, ਚਲੋ 10 ਲੀਟਰ 11 ਲੀਟਰ 10 ਲੀਟਰ ਵੀ ਚੰਗੀ ਸੇਵਾ ਤੇ ਚਵਾ ਜਾਊਗੀ, ਠੀਕ ਆ। ਸੋ ਉਸ ਤੋਂ ਅੱਗੇ ਵੀ ਜੇਕਰ ਆਪਾਂ ਹੋਰ ਚੰਗੀ ਉਮੀਦ ਕਰੀਏ ਤੇ ਚੰਗੀ ਸੇਵਾ ਵੀ ਜਿਹੜੀ ਪਸ਼ੂ ਦੀ ਦੋਸਤੋ ਜ਼ਰੂਰ ਕਰਨੀ ਪੈਂਦੀ ਆ। ਸੋ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਨਾੜਾਂ ਨੂੜਾਂ ਜਿਹੜੀਆਂ ਬਿਲਕੁਲ ਪਿੰਡੇ ਦੇ ਉੱਪਰ, ਆਹ ਦੇਖੋ,
ਮੈਂ ਨਾ ਪਿੰਡੇ ਦੇ ਨਾੜਾਂ ਦੀਂਦੀਆਂ ਨੇ ਸੰਧੂ ਸਾਹਿਬ, ਜਿੱਦਾਂ ਫਿੱਟ ਫਿੱਟ ਹੈ ਨਾ।
ਆਹ ਦੇਖੋ ਜੀ।
ਹਾਂਜੀ
ਸੋ ਕੱਲੀ ਇੱਕ ਕਹਿਣ ਵਾਲੀ ਗੱਲ ਨਹੀਂ ਵੀ ਆਹ ਵੇਖੋ ਨਾੜਾਂ ਵੇਣ ਤੁਸੀਂ ਬਿਲਕੁਲ ਪਿੰਡੇ ਦੇ ਉੱਪਰ।
ਹਾਂਜੀ ਹਾਂਜੀ।
ਲਓ ਜੀ, ਠੀਕ ਆ।
ਸੰਧੂ ਸਾਹਿਬ ਇੱਧਰ ਦੀ ਮਾੜਾ ਜਿਹਾ ਵਿਖਾ ਦਿਓ।
ਆਹ ਮੈਂ ਦਿਖਾਉਣ ਡਿਆ ਜੀ, ਹਾਂਜੀ।
ਆਹ ਵੇ ਟਿਮਕਣਾ ਜਿਹਾ ਜੋ
ਹਾਂ ਹਾਂਜੀ।
ਆਹ ਥੋੜਾ ਸਰੂ ਤੇ ਨਹੀਂ ਹੈਗਾ ਨਾਲ।
ਵੈਸੇ ਅਸੀਂ ਖਿੱਚਿਆ ਵਾ, ਵਗਿਆ ਨਹੀਂ ਹੈਗਾ, ਵਗਿਆ ਨਹੀਂ, ਮੈਂ ਖਿੱਚੀ ਪੂਰੀ ਤਸੱਲੀ ਕੀਤੀ ਆਪਦੀ,
ਨਾ ਵਗਿਆ ਨਹੀਂ ਜੀ।
ਅੱਛਾ ਅੱਛਾ,
ਹਾਂ
ਕਿਉਂ ਕੱਲ ਨੂੰ ਕੋਈ ਮੇਰਾ ਵੀਰ ਇਹ ਗੱਲ ਨਾ ਆਖੇ ਵੀ ਆਹ ਚੀਜ਼ ਦੱਸੀ ਨਹੀਂ ਤੂੰ।
ਹਾਂ ਸੰਧੂ ਸਾਹਿਬ
ਉਹ ਕਈ ਵਾਰ ਮੁੱਠੀ ਦੇ ਵਿੱਚ ਸਿਮਦਾ ਰਹਿੰਦਾ ਬਾਅਦ ਚ।
ਹਾਂ, ਇਹ ਸਿਮ ਵੀ ਸਕਦਾ, ਨਹੀਂ ਵੀ ਸਿਮ ਸਕਦਾ, ਪਰ ਮੈਂ ਹੁਣ ਤੇ ਐ ਖਿੱਚ ਕੇ ਜੇ ਵੇਖਿਆ ਮਾਸਾ ਨਹੀਂ ਨਿਕਲਦਾ, ਕਰ ਕੋ ਬੰਦ ਐਨ।
ਹਾਂ
ਬੰਦ ਹੈ ਸੰਧੂ ਸਾਹਿਬ।
ਲਓ ਜੀ,
ਹਾਂਜੀ,
ਬਾਕੀ ਜਿੰਨੇ ਵੀਰ ਨੇ ਆਉਣਾ ਆਪਣੀ ਤਸੱਲੀ ਕਰ ਲੈ।
ਬਾਕੀ
ਤਸੱਲੀ ਕਰਕੇ ਖੜੇ
ਹਾਂ
ਬਿਲਕੁਲ ਜੇ ਸਰੂ ਨਹੀਂ ਹੈਗਾ ਤੇ ਫਿਰ ਤਾਂ ਚਲੋ ਆਪਾਂ ਆਸ ਕਰਦੇ ਵੀ ਨਹੀਂ ਸਿਮਦਾ, ਤੇ ਜੇਕਰ ਬਣ ਗਿਆ ਸੂਣ ਤੋਂ ਬਾਅਦ ਤੇ ਫਿਰ ਮਾੜਾ ਮੋਟਾ ਹੋ ਵੀ ਸਕਦਾ।
ਇਹ। ਹਾਂਜੀ ਹਾਂਜੀ, ਬਸ ਇਹ ਟਾਈਮ ਤੇ ਨਹੀਂ ਸਿਮਦਾ।
ਬਿਲਕੁਲ। ਹਾਂਜੀ।
ਬਿਲਕੁਲ।
ਤੇ ਇਹਦਾ ਰਾਜਵੀਰ ਆਪਣੇ ਸੋਨੀ ਭਾ ਕੀ ਮੁੱਲ ਰਹੂਗਾ?
ਸੰਧੂ ਸਾਹਿਬ ਜੇ ਤੇ ਨਾ ਨਾ ਹੁੰਦੀ
ਜੇ ਇਹਦੇ ਟਿਮਕਣੀ ਜੀ ਨਾ ਹੁੰਦੀ ਫੇਰ ਤੇ ਮੁੱਲ ਸੰਧੂ ਸਾਹਿਬ ਇਹਦਾ ਅਸੀਂ ਵੀ ਲੱਖ ਕਰਨਾ ਸੀ।
ਹਾਂ
ਹਾਂਜੀ, ਹੁਣ
ਹਾਂਜੀ ਹਾਂਜੀ।
ਤੇ ਹੁਣ ਚੱਲ ਅਸੀਂ ਵੀ ਟਿਮਕਣੀ ਦਾ ਡਰਾਵਾ ਕਰਕੇ ਲਈ ਆ ਤੇ ਗਾੜੀ ਕੋ ਮੇਰਾ ਵੀਰ ਉਸ ਹਿਸਾਬ ਨਾਲ ਹੀ ਗਾੜੀ ਲੈ
ਹਾਂ
ਮੁੱਲ ਸੰਧੂ ਸਾਹਿਬ ਇਹਦਾ 85,000 ਆ
ਲਵੇ ਕੋਈ।
ਜੀ,
ਤੇ 82,000 ਦੀ ਮੈਂ ਦੇਣੀ ਏ।
82 ਦੀ।
ਹਾਂਜੀ,
80,000 ਦੀ ਦੇ ਦਾਂਗੇ ਸੰਧੂ ਸਾਹਿਬ, 2000 ਹੋਰ ਛੋਟ ਕਰ ਦਾਂਗੇ।
ਲਓ ਜੀ,
ਕੋਈ ਵੀਰ ਭਰਾ ਫੋਨ ਲਾਵੇ।
85,000 ਡਿਮਾਂਡ ਦੋਸਤੋ, 85,000 ਤੇ 82,000 ਦੀ ਲੈ ਦੇ ਆ।
ਹਾਂਜੀ
ਹਾਂ ਨਾ ਜਿਹੜੀ 82,000 ਦੀ, 80 ਦੀ
80,000 ਦੀ ਦੇ ਦਾਂਗੇ ਜੀ, 80 ਦੀ ਦੇ ਦਾਂਗੇ।
ਹਾਂਜੀ,
ਵੀ ਫੜ ਲਓ, ਫੜ ਲਿਓ, ਅਜੇ ਨਹੀਂ ਐ
ਹਾਂਜੀ,
ਬਿਲਕੁਲ ਬਿਲਕੁਲ।
ਨੂੰ ਕਰ ਦੋ ਫਿਰ ਮਾੜਾ ਜਿਹਾ। ਲਓ
ਚਲੋ ਵੇਖ ਲਓ ਕੱਦ ਕਿੱਡਾ ਝੋਟੀ ਦਾ ਸੰਧੂ ਸਾਹਿਬ,
ਆਹ ਕਰੋ ਚੈੱਕ ਜੀ।
ਝੋਟੀ ਤੇ ਕੋਈ ਜਿਹਦਾ ਇੱਕ 20 ਵਾਲੀ ਦੇ ਮੁਕਾਬਲਾ ਹੀ ਕਰਦੀ ਉਸ ਤਰ੍ਹਾਂ।
ਲਓ ਜੀ, ਸੋ ਥਣ ਭਾਂਡੇ ਦੇ ਵਿੱਚ ਦੋਸਤੋ ਕੋਈ ਫਰਕ ਨਹੀਂਗਾ, ਬਹੁਤ ਸੋਹਣਾ ਥਣ ਦੇ ਵਾ।
ਇੱਕ 20 ਵਾਲੀ ਦਾ ਮੁਕਾਬਲਾ ਸੰਧੂ। ਹਾਂ,
ਝੋਟੀ ਨੇ ਪਹਿਲਾ ਸੂਆ ਦੋਸਤੋ ਸੂਣਾ, ਠੀਕ ਆ ਜੀ।
ਤੇ ਸੰਧੂ ਸਾਹਿਬ ਸ਼ਕਲ ਸੂਰਤ ਵੇਖ ਲਓ ਜਿੱਦਾਂ ਘੜ ਘੜ ਕੇ ਬਣਾਈ ਆ।
ਉਸ ਅਕੋਰਡਿੰਗ ਤੁਸੀਂ ਵੇਖੋਗੇ ਤੇ ਬਿਲਕੁਲ ਜੰਮੀ ਪਲੀ ਪੂਰੀ ਰਾਜੀ ਆ, ਪੂਰੀ ਜੰਮੀ ਪਲੀ ਆ, ਸੰਭੀ ਸੁੰਭੀ ਪੂਰੀ ਤਸੱਲੀ ਨਾਲ, ਠੀਕ ਆ।
ਹਾਂਜੀ ਹਾਂਜੀ,
ਬਹੁਤ ਪਿਆਰੀ ਝੋਟੀ ਆ, 80,000 ਦੇ ਵਿੱਚ ਦਿੱਤੀ ਜਾਊਗੀ। ਸੋ ਚਾਹਵਾਨ ਵੀਰ ਤੁਸੀਂ ਜ਼ਰੂਰ ਸੰਪਰਕ ਕਰ ਲਿਓ, ਠੀਕ ਆ।
ਬਿਲਕੁਲ ਬਿਲਕੁਲ ਬਿਲਕੁਲ।
ਅਗਲੇ ਪਾਸੇ ਵੀਰ ਸੋਨੀ, ਲਓ
ਆ ਪੰਜਵਾਂ ਨੰਬਰ ਆ ਗਿਆ ਜੀ,
ਆਹ ਪੰਜਵਾਂ ਨੰਬਰ ਜੇ, ਇਹ ਹੌਲੇ ਪਰਤੇ ਦਾ ਆ ਗਿਆ ਜੀ,
ਇਹ ਤਾਂ ਮੈਂ ਗਿਫਟ ਹੀ ਹੋ।
ਗਿਫਟ ਗਿਫਟ ਆ।
ਗਿਫਟ ਵਾਲਾ ਹਿਸਾਬ ਹੀ ਉਹ।
ਅੱਛਾ ਤੇ
ਇਹਦੇ ਥੱਲੇ ਸੰਧੂ ਸਾਹਿਬ ਦੁੱਧ ਕੋਈ ਹੋਊਗਾ 10 ਕਿਲੋ, ਪਰ 9 ਕਿਲੋ ਦੀ ਗਰੰਟੀ ਆ।
8 ਦੀ ਗਰੰਟੀ ਦਵਾਂਗੇ ਜੇ ਕੋਈ ਆਨਲਾਈਨ ਮੰਗਾਊਗਾ।
8 ਦੀ ਗਰੰਟੀ ਦੇਵਾਂਗੇ, 8 ਦੀ।
ਕਿਉਂ ਇਹ ਮੈਂ ਆਈ ਆ ਹੁਣੇ ਹੀ, ਇਹਦੀ
ਹਾਂ
ਹਾਂ ਹਾਂ,
ਆਪਾਂ ਜਿਆਦੀ 10 ਕਿਲੋ ਦੀ ਗਰੰਟੀ ਆਈ ਆ, ਪਰ ਆਪਾਂ 8 ਦੀ ਦੇ ਕੇ ਘਲਾਉਣੀ ਆ।
ਪਰ ਆਪਾਂ 8 ਦੀ ਦੇ ਦਈਏ ਸੰਧੂ ਸਾਹਿਬ, ਵੀ ਘਾਟ ਨਾ ਨਿਕਲੇ ਅਗਲੇ ਬੰਨੇ, ਵੱਧ ਹੀ ਨਿਕਲੇ ਪਾਈਆ ਤੇ ਅਗਲਾ ਇਹ ਨਾ ਕਵੇ ਵੀ ਇਹ 8 ਤੋਂ 7 ਨਿਕਲ ਆਇਆ।
ਠੀਕ ਆ ਜੀ, ਸਹੀ ਆ, ਸਹੀ ਆ। ਅੱਛਾ ਇਹ
8 ਦਾ 9 ਹੋ ਜੇ ਤੇ ਕੋਈ ਚੱਕਰ ਨਹੀਂ।
ਸਹੀ ਆ, ਇਹ ਦਿਨ ਲੈ ਜੂ ਅਜੇ 8-7।
ਹਾਂਜੀ, ਨਾ ਸੂਈ ਆ,
ਲਾਓ ਵੇ ਆਓ ਬੱਚਾ ਜੀ, ਸੂਈ ਆ
ਸੂਈ ਅੱਛਾ
ਸੂਈ ਸੰਧੂ ਸਾਹਿਬ।
ਆਵੇ।
ਹਾਂਜੀ, ਉਹ ਬੱਚਾ ਜੇ ਮਗਰ ਨੀਲੀ ਦਾ ਕਟਾ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ
ਤੇ ਦੁੱਧ ਹੁਣ ਕਿੰਨਾ ਦੱਸ? 8 ਕਿਲੋ।
ਦੁੱਧ 8 ਕਿਲੋ ਦੀ ਗਰੰਟੀ ਦਵਾਂਗੇ, ਪਰ ਦੁੱਧ 10 ਕਿਲੋ ਹੀ ਆ ਮੈਂ ਕੋ, ਪਰ ਆਪਾਂ 8 ਕਿਲੋ ਦੱਸ ਕੇ ਘਲਾਉਣੀ ਆ।
ਹੂੰ ਹੂੰ ਠੀਕ ਆ ਜੀ।
ਕਿਉਂ ਆਪਾਂ ਇੱਕੇ ਡੰਗ ਦੀ ਚਵਾਈ ਕੀਤੀ ਆ ਕਿ ਕਿਸੇ ਦੇ ਵੀਰ ਦੇ ਘਰੇ ਜਾ ਕੇ ਘਾਟ ਨਾ ਕੱਢ ਲੈ।
ਹੂੰ ਹੂੰ
ਹੈਪੀ।
ਜੇ ਮੈਂ 10 ਦੀ ਆਵਾਜ਼ ਦੇ ਦਿੱਤੀ, ਜਾ ਕੇ 9 ਕੱਢੇ, ਆਪਾਂ 8 ਹੀ ਦੱਸਾਂਗੇ।
ਨਹੀਂ ਨਹੀਂ, ਦੱਸਾਂ ਕੀ ਚੱਕਰ ਹੈ, ਆਪਾਂ 8 ਦੱਸਿਆ, ਕੋਈ ਵੀਰ 9 ਚ ਹੋਵੇ ਤੇ ਫਿਰ ਸਵਾਦ
ਹਾਂਜੀ, ਬਸ
9 ਚ ਹੋਵੇ,
ਆ।
ਬਸ।
10 ਚ ਹੋਵੇ, ਭਾਵੇਂ 10 ਕਿਲੋ ਦੀ ਐ ਗਰੰਟੀ ਆ ਮੈਂ ਦੀ ਉਤਰਾ।
ਹਾਂਜੀ, ਕਟ
ਤੇ ਸੋਨੀ ਪਾ ਬੱਚਿਆਂ ਦੇ ਮਗਰ ਕੀ ਆ ਗਿਆ ਇਹ?
ਬੱਚਾ ਇਹਦੇ ਮਗਰ ਕੱਟਾ ਜੀ।
ਕਟਾ।
ਨੀਲੀ ਦਾ
ਤੇ ਸੂਈ ਵੀ 10 ਕੁ ਦਿਨਾਂ ਦੀ ਆ।
ਉਹ 15 ਮੰਨ ਲਿਓ, ਉਹ ਬੱਚਾ ਜੇ ਸੰਧੂ ਸਾਹਿਬ।
15 ਦੀ ਮੰਨ ਲੈ ਕੋਈ ਵੀਰ,
ਲਓ ਜੀ, ਬੱਚਾ ਦਿਖਾ ਦਿੰਦੇ ਆ ਦੋਸਤੋ।
ਹਾਂ, ਦਿਖਾ ਦਿਖਾਣੇ।
ਬਾਕੀ ਪਸ਼ੂ ਵਪਾਰ ਦਾ ਕੰਮ ਆ, ਸੂਬਾ ਦੱਸੇ ਮੁਤਾਬਕ ਇੱਕ ਅੱਧਾ ਤੁਸੀਂ ਵੱਧ ਮੰਨ ਲਓ, ਘੱਟ ਮੰਨ ਲਓ, ਠੀਕ ਆ।
ਕੋਈ ਤੀਜਾ ਮੰਨ ਲੈ ਸੰਧੂ ਸਾਹਿਬ, ਭਾਵੇਂ ਕੋਈ ਦੂਜਾ ਮੰਨ ਲੈ।
ਆਹ ਦੇਖੋ, ਆਹ ਰਾਜਵੀਰ ਜੀ,
ਦੂਜਾ ਮੰਨ ਲੈ ਇਹ ਸਾਹਮਣੇ ਸੰਧੂ ਸਾਹਿਬ। ਹਾਂ, ਥਣ ਭਾਂਡੇ ਦੀ ਸਾਫ ਹੈ ਸੰਧੂ ਸਾਹਿਬ। ਹਾਂਜੀ
ਚਵਾਈ ਚੂਈ ਬਹੁਤ ਸੋਹਣੀ ਲੱਗੀ।
ਹਾਂਜੀ, ਹਾਂ ਦੇਖੀ
ਲਓ ਜੀ, ਚਵਾ ਪਸਮਾ ਦੋਸਤੋ ਇੱਕ ਨੰਬਰ ਆ, ਕੋਈ ਵੀਰ ਤਸੱਲੀ ਕਰ ਲੈ। ਬੱਚਾ
ਖਿੱਚ ਕੇ
ਕੱਟਾ ਕੱਟੀ ਆ, ਕੱਟੀ ਜੋ ਸੰਧੂ ਸਾਹਿਬ ਮਗਰ
ਇਹਦਾ ਇਹੋ ਹੀ ਹੈ ਟੇਢੇ
ਉਹ ਨੀਲੀ ਦੀ ਕੱਟੀ ਜੇ ਸੰਧੂ ਸਾਹਿਬ, ਭੁਲੇਖਾ ਪੈ ਗਿਆ।
ਕਿਆ ਹੈ।
ਨਾ।
ਕੱਟੀ ਜੇ ਨੀਲੀ ਦੀ ਜੇ ਸੰਧੂ ਸਾਹਿਬ, ਉਹ ਵੀ ਟੇਢੀ ਧਾਰੀ ਵਾਲੀ।
ਲਓ ਜੀ, ਮਗਰ ਕੱਟੀ, ਠੀਕ ਆ, ਟੇਢੇ ਕੱਟ ਦੇ ਵਿੱਚ।
ਇਧਰ ਹੋ, ਇਧਰ।
ਆਹ ਲਓ ਜੀ, ਮਗਰ ਕੱਟੀ ਤੇ ਮੱਝ ਦੋਸਤੋ ਬਿਲਕੁਲ ਤੁਸੀਂ ਦੇਖ ਲਈ ਜੇ, 8 ਕਿਲੋ ਧਾਰਾਂ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ।
ਹਾਂ, ਹੁਣੇ ਤੁਰੀ ਆਈ ਸੰਧੂ ਸਾਹਿਬ, ਬੱਚਾ ਅਸੀਂ ਵੀ ਨਹੀਂ ਵੇਖਿਆ ਜੇ।
ਸੋ ਮਗਰ ਕੱਟੀ ਆ ਮੇਰਾ ਵੀਰ, ਜਰੂਰ ਤੁਸੀਂ ਕਨਫਰਮ ਕਰਾ ਦਿੰਦੇ ਇੱਕ ਵਾਰੀ ਫੇਰ।
ਹਾਂ, ਕੱਟੀ ਕੱਟੀ ਜੀ ਸੰਧੂ ਸਾਹਿਬ, ਐ ਲੰਬਾਈ ਜੀ ਜੀ ਹਾਂਜੀ,
ਬਾਕੀ ਥਣ ਥੁਣ ਜਿਹੜਾ ਪੂਰਾ ਲੰਬਾਈ ਦੇ ਵਿੱਚ ਵੀ ਆਹ ਵੇਖੋ ਜੀ, ਰਿਕਾਰਡ ਤੋੜੂ ਥਣ ਆ ਪੂਰਾ, ਆਹ ਵੇਖੋ।
ਮੈਂ ਨਾ ਕੱਟੀ ਬਹੁਤ ਜ਼ਿਆਦਾ ਚੰਗੀ, ਮਗਰ ਵੇਖੋ ਉਹਦੇ।
ਅੱਛਾ ਰਾਜਵੀਰ ਤੇ ਵੀਰ ਸੋਨੇ ਭਾ, ਪਸਮਾ ਦਾ ਦੱਸ ਦਿਓ ਵੀ ਕੋਈ ਟੁੱਟਮਾ ਦੋਜਮਾ ਪਸਮਾ ਇੱਕ ਟਾਈਮ ਹੀ ਆ।
ਪਸਮਾ ਓਕੇ ਹੋਊਗਾ ਸੰਧੂ ਸਾਹਿਬ, ਪਸਮਾ ਵਾਲੀ ਨਹੀਂ ਮੈਂ ਗਲਤ ਘਲਾਵਾਂਗੇ।
ਹਾਂ,
ਜੇ ਏਡੀ ਦੂਰੋਂ ਕਿਸੇ ਨੇ ਆਨਲਾਈਨ ਵੀਰ ਮੇਰਾ ਮੰਗਾਉਣਾ, ਜਾ ਕੇ ਮੈਂ ਹੀ ਗਲਤ ਨਿਕਲ ਆਈ ਤੇ ਫਿਰ ਮੁੜ ਕੇ ਕੱਲ ਨੂੰ ਅਸੀਂ ਜਵਾਬਦਾਰੀ ਕਿਸ ਤਰ੍ਹਾਂ ਦੇਣੀ?
ਹੂੰ, ਸਹੀ ਗੱਲ ਆ,
ਜੇ ਕੋਈ ਨੁਸਖ ਹੋਊਗਾ ਤੇ ਪਹਿਲਾਂ ਆਵਾਜ਼ ਦੇਵਾਂਗੇ ਵੀ ਆਹ ਚਾਹ ਚੀਜ਼ ਹੈਗੀ ਜੋ ਵੀ।
ਹੁਣ ਉਹਦੇ ਸੰਧੂ ਸਾਹਿਬ ਬਿਲਕੁਲ ਮਾੜਾ ਜਿਹਾ ਲੱਗਾ ਵਾ ਤੇ ਆਪਾਂ ਉਸ ਵੇਲੇ ਦੱਸਿਆ ਵਾ, ਉਹ ਧਿਆਨ ਨਾਲ ਵੇਖਿਆ ਬਾਲਾ ਦਾ, ਨਹੀਂ ਤੇ ਉਦਾਂ ਨਹੀਂ ਵੇਖਣਾ।
ਬਿਲਕੁਲ ਜੀ ਬਿਲਕੁਲ। ਹੂੰ ਹੂੰ ਹੂੰ, ਸਹੀ ਹੈ ਜੀ। ਦੱਸਾਂਗੇ ਰਾਜਵੀਰ, ਬਾਅਦ ਵਿੱਚ ਇੱਥੇ ਕੋਈ ਦੂਰੋਂ ਆਣ ਕੇ
ਹਾਂਜੀ,
ਬਸ ਬਸ
ਉਹ
ਬਿਲਕੁਲ ਬਿਲਕੁਲ, ਫਿਰ ਚੰਗੇ ਨਹੀਂ
ਬਸ,
ਚੀਜ਼ ਬਾਅਦ ਵਿੱਚ ਆਪਾਂ ਨੂੰ ਦੱਸੇ ਤੇ ਆਪਾਂ ਵੀ ਝੂਠੇ ਪੈਣ ਵਾਲੇ ਆ।
ਲੱਗੀਦਾ ਸੰਧੂ ਸਾਹਿਬ, ਅਗਲਾ ਟਾਈਮ ਖਰਾਬ ਕਰਕੇ ਆਉਂਦਾ ਸੰਧੂ ਸਾਹਿਬ।
ਹਾਂ
ਹਾਂਜੀ,
ਇਹ ਝੂਠੇ ਹੋਈਦਾ ਸੰਧੂ ਸਾਹਿਬ ਇੱਥੇ
ਬਿਲਕੁਲ ਜੀ।
ਝੂਠੇ ਹੋਈਦਾ ਸੰਧੂ ਸਾਹਿਬ।
ਆਇਆ।
ਹਾਂਜੀ
ਤੇ ਸੋਨੀ ਭਾ, ਰਾਜਵੀਰ, ਕੀ ਇਹਦਾ ਮੁੱਲ ਰਹੂਗਾ ਜਿਹੜੀ ਲਾਸਟ ਵਿੱਚ ਇਹ?
ਸੰਧੂ ਸਾਹਿਬ, ਮੁੱਲ ਇਹਦਾ ਬਿਲਕੁਲ ਜਾਇਜ਼ ਆ, ਮੁੱਲ ਤੇ 63,000 ਜੀ, ਇਹ 61,000 ਦੀ ਮੈਂ ਦੇਣੀ ਆ।
ਹਾਂਜੀ, ਅੱਛਾ, 61,000 ਦੀ।
ਹਾਂਜੀ
ਹੂੰ, ਕੀ
ਇਹ 58,000 ਦੀਆਂ ਆਣਾ ਦੇ ਦਾਂਗੇ ਜੀ।
ਵੀ ਜਿਹਨੂੰ ਕਹਿੰਦੇ ਆ ਵੀ ਆ
ਇਹਦੇ ਚੋਂ ਛੋੜ ਹੀ ਹੋਣੀ 200 ਰੁਪਈਆ, ਘੱਟ ਵੱਧ ਨਹੀਂ ਹੋਣੀ ਮੁੜ ਕੇ।
ਹਾਂਜੀ,
ਜਿਹਨੂੰ ਕਹਿੰਦੇ ਆ ਜੈਸ ਨੋ।
ਯੈਸ ਨੋ।
ਜਾਂ ਜੈਸ ਨੋ ਹੀ ਹੋਊਗੀ।
ਤੇ ਬੱਚਾ ਵੇਲੋ ਕਿਦਾਂ ਦਾ ਜੀ, ਆਪਾਂ ਕਟਾ, ਹਾਂ ਆਪਾਂ ਕਟਾ ਕਟਾ ਕਰਦੇ, ਕੱਟੀ ਜੀ।
ਹੂੰ, ਲਓ ਜੀ, ਮਗਰ ਕੱਟੀ ਆ, 58,000 ਦੀ ਇਹ ਮੱਝ ਆ, ਠੀਕ ਆ। ਲੈ ਮਗਰ ਕੱਟੀ ਆ, ਠੀਕ ਆ ਜੀ,
ਹਾਂਜੀ, ਕੱਟੀ ਜੇ, ਟੇਢੇ ਕੱਟ ਵਾਲੀ ਹੋਈ।
ਠੀਕ ਆ। ਇਸ ਤੋਂ ਬਾਅਦ
ਇੱਧਰ ਆ ਗਿਆ ਜਮਾਲ ਗਾਂ,
ਗਾਂ ਆ ਗਈ ਜੀ,
ਲਓ ਜੀ, ਇਹ ਗੱਭਣ ਭਾਈ।
ਗੱਬਣ ਗੱਬਣ।
ਆ ਗੱਭਣ ਆ ਗਾਂ ਜੀ।
ਲੈ ਵੀ,
ਇਹ ਦਿਨ ਸੰਧੂ ਸਾਹਿਬ ਹਲੇ 10 ਵੀ ਲੈ ਸਕਦੀ, 12 ਲੈ ਸਕਦੀ ਆ।
ਹਾਂ,
ਇਹਦੀ ਗਰੰਟੀ ਤੇ ਸੰਧੂ ਸਾਹਿਬ ਬਹੁਤ ਜ਼ਿਆਦੀ ਆਈ ਹੈ।
ਅੱਛਾ
ਇਹਦੀ 25-26 ਕਿਲੋ ਦੀ ਵੈੜ ਦੀ ਗਰੰਟੀ ਆ।
ਅੱਛਾ ਜੀ।
ਹਾਂਜੀ, ਪਰ ਇਹ ਲੈ ਵੈੜ ਸਿਰਫ ਕੱਚੀ ਕੱਚੀ ਆ, ਬਾਕੀ ਥਣ ਭਾਂਡਾ ਵੇਲੋ ਕਿਤੇ, ਕੱਦ ਕਾਠ ਵੇਲੋ ਵੈੜ ਨੂੰ ਕਿੱਦਾਂ ਦਾ
ਇਹ ਵੀ ਥੋੜੀ ਜਿਹੀ ਜਗ੍ਹਾ ਚੋਂ ਨਹੀਂ ਮੁੜਦੀ ਹਿੰਦੁਸਤਾਨ ਟਰੈਕਟਰ ਵਾਂਗੂ, ਹੈ ਜਗ੍ਹਾ ਵੀ ਪੂਰੀ ਚਾਹੀਦੀ ਜਿੱਥੋਂ ਇਹਨੂੰ ਘੁਮਾਉਣਾ ਹੈ।
ਵੇਖ ਲਓ। ਬਿਲਕੁਲ ਬਿਲਕੁਲ ਸੰਧੂ ਸਾਹਿਬ,
ਲਓ ਜੀ ਲਓ। ਸੋ ਸੂਆ ਦੂਜਾ ਕਿ ਤੀਜਾ ਸੂਗੀ?
ਸੰਧੂ ਸਾਹਿਬ
ਸੰਧੂ ਸਾਹਿਬ ਸਾਨੂੰ ਤਾਂ ਦੂਜਾ ਹੀ ਦੱਸਿਆ, ਕੋਈ ਮੇਰਾ ਵੀਰ ਤੀਜਾ ਵੀ ਮੰਨ ਕੇ ਲੈ ਲਵੇ, ਪਰ ਹੈ ਦੂਜੇ ਹੀ ਆ।
ਤੀਜਾ ਵੀ ਮੰਨ ਲੈ, ਹੈ ਦੂਜਾ ਹੀ ਆ।
ਠੀਕ ਹੈ ਜੀ। ਬਾਕੀ ਦੋਸਤੋ ਹਾਈਟ ਦੀ ਜੇਕਰ ਗੱਲ ਕਰ ਲਈਏ, ਜਿੱਦਾਂ ਆਪਾਂ ਨਾਰਮਲੀ ਇੱਕ HF ਵਹਿੜਾਂ ਦੇਖਦੇ ਹਾਂ, ਥੋੜਾ ਜਿਹਾ ਇਹਦੇ ਚ ਕ੍ਰਾਸ, ਕਿਉਂਕਿ ਗੁੱਲ ਗੱਲ ਥਾਣਾ ਪੂਰਾ ਸਾਹੀਵਾਲ ਥੋੜਾ ਜਿਹਾ ਕ੍ਰਾਸ ਹੋ ਗਿਆ, ਪਰ HF ਜਿੱਡਾ ਕੱਦ ਆ, ਜਿੱਡੀ ਆਪਾਂ ਵੱਡੀ HF ਵਹਿੜ ਦੇਖਦੇ ਹਾਂ।
ਮੋੜ ਲਾ, ਮੋੜ ਲਾ ਇਹਨੂੰ। ਸੰਧੂ ਸਾਹਿਬ ਕੋਈ ਗਰਮੀ ਗੁਰਮੀ ਥੋੜੀ ਪਰਵਾਹ ਹੋਣੀ ਆ, ਇਹ ਤੇ ਜਿਹੜੇ ਵੀਰ ਨੇ ਰੱਖਣੀ ਆ ਇਹਨੂੰ ਇਹ ਨਹੀਂ ਵੀ।
ਨਾ ਜੀ ਨਾ, ਇਹਨੂੰ ਕੋਈ ਪਰਵਾਹ ਨਹੀਂ ਠੀਕ ਹੈ। ਸੋ ਝਾਲਰ ਝੁੱਲਰ ਉਸੇ ਤਰ੍ਹਾਂ, ਬਾਕੀ ਗੁੱਲ ਥਾਣਾ ਪੂਰਾ, ਲੇਵਾ ਭਰਨਾ ਸ਼ੁਰੂ ਕਰਤਾ, ਠੀਕ ਹੈ ਜੀ।
ਬਾਕੀ ਵੇਖ ਲਓ ਥਣ ਭਾਂਡਾ ਕਿੱਦਾਂ ਦਾ, ਜਿੱਦਾਂ ਮਰਜ਼ੀ ਚਵਾਈ ਕਰੇ ਕੋਈ ਸੰਧੂ ਸਾਹਿਬ, ਕੋਈ ਚੱਕਰ ਨਹੀਂ ਇਹਦੇ।
ਦਿਨ ਹਜੇ ਮੈਨੂੰ ਤਾਂ ਵੀ 10 ਤੋਂ ਵੀ ਉੱਪਰ, ਕੋਈ 10 12 ਦਿਨਾਂ ਦੀ।
15 ਵੀ ਲੈ ਸਕਦੀ ਸੰਧੂ ਸਾਹਿਬ, ਜਿੰਨੀ ਵੈੜ ਦੀ ਗਰੰਟੀ ਹੈ, ਬਾਕੀ ਦੇ ਸੱਚੇ ਪਾਤਸ਼ਾਹ ਜੋ ਵੀ ਆ।
ਹਾਂ,
ਇਹ ਸੂਏ ਸਵਾਏ ਡੰਗਰ ਦਾ ਸੰਧੂ ਸਾਹਿਬ ਹੋ ਰਿਹਾ, ਉਹਦਾ ਚੋਕ ਹੀ ਹੁੰਦਾ ਵਾ। ਗੱਬਣ ਦਾ ਤੇ ਹੁਣ ਜਿੱਦਾਂ ਆਪਾਂ ਨੂੰ ਮਗਰੋਂ ਗਰੰਟੀ ਆਈ, ਉਦਾਂ ਹੀ ਆਪਾਂ ਦੱਸ ਦੇਣੀ, ਕਿਉਂਕਿ ਜੇ ਤੇ ਆਪਾਂ ਚੋਇਆ ਹੋਇਆ ਸੂਆ ਫਿਰ ਤੇ ਆਪਾਂ ਕਹਿ ਸਕਦੇ ਹਾਂ।
ਬਿਲਕੁਲ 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 ਜੀ, ਸਹੀ ਹੈ ਸਹੀ ਹੈ।
ਹਾਂਜੀ
ਲਓ ਵੀ ਦੋਸਤੋ, 10 ਤੋਂ 15 ਦਿਨਾਂ ਦਾ ਆਈਡੀਆ ਤੁਸੀਂ ਮੰਨ ਕੇ ਸੌਦਾ ਕਰ ਲਿਓ, 10 ਤੋਂ 15 ਦਿਨ ਦੇ ਵਿੱਚ ਵਿੱਚ ਸੂਗੀ, ਠੀਕ ਆ।
ਹਾਂਜੀ
ਲੇਵਾ ਵੀ ਬਿਲਕੁਲ ਧਾਰਾਂ ਜਿਹੜੀਆਂ ਦੋਸਤੋ ਭਰਨੀਆਂ ਸ਼ੁਰੂ ਕਰਤੀਆਂ, ਲੇਵਾ ਭਰਨਾ ਸ਼ੁਰੂ ਕਰ ਦੂਗੀ, ਲਾਏ ਪੈ ਜਾਣਾ ਇਹਨੇ ਤੇ ਲੜਾਂ ਲੁੜਾਂ ਕਾਫੀ ਹੈ, ਲੇਵਾ ਖੁੱਲਾ ਬਣਾਊਗੀ, ਠੀਕ ਆ।
ਹਾਂਜੀ, ਤੇ ਟਿੱਪਣ ਤੁੱਪਣ ਐ ਪਾਸ ਹੈ ਸੰਧੂ ਸਾਹਿਬ। ਹਾਂਜੀ ਹਾਂਜੀ ਸੰਧੂ ਸਾਹਿਬ, ਇਹ ਨਾ ਆਪਾਂ
ਤੇ ਕਿੰਨਾ ਇਹਦਾ ਮੁੱਲ ਕੀ ਰਹੂਗਾ ਫਿਰ?
ਮੁੱਲ ਇਹਦਾ ਸੰਧੂ ਸਾਹਿਬ ਆਪਾਂ ਫੋਨ ਤੇ ਕਰਾਂਗੇ,
ਫੋਨ ਤੇ ਕਰਨਾ,
ਹਾਂ ਹਾਂ,
ਕਿਉਂ ਇਹਦਾ ਮੁੱਲ ਤਾਂ ਕਰਕੇ ਨਹੀਂ ਕਰਨਾ, ਜੇ ਤਿਆਰ ਕਰਕੇ ਵੇਚੀ ਤੇ ਉਸ ਹਿਸਾਬ ਦਾ ਮੁੱਲ ਹੋਣਾ।
ਅੱਛਾ ਜੀ।
ਕਿਉਂ ਅੱਜ ਆਪਾਂ ਮੁੱਲ ਹੋਰ ਮੰਗ ਲਿਆ, ਮੁੜ ਕੇ ਵੀਰ ਕਹਿ ਦਿੰਦੇ ਅੱਗੇ ਆਪਾਂ ਝੋਟੀ ਦਾ 58,000 ਮੰਗ ਲਿਆ ਸੀ ਵੀ ਔਲ ਕਰਦੀ ਨੱਚਦੀ ਭੁੜਕਦੀ ਦਾ,
ਕਿਉਂਕਿ ਮੁੜ ਕੇ
ਹੂੰ
ਤੇ ਮੁੜ ਕੇ ਮੇਰੇ ਵੀਰਾਂ ਨੇ ਕਹਿ ਤਾ ਵੀ ਅੱਜ ਤੂੰ 61 ਆਖਿਆ, ਤੇ ਆਪਾਂ 61 ਦੀ ਵੇਚੀ ਜਿੱਦਣ ਉਸ ਹਿਸਾਬ ਨਾਲ ਟਿਕਾ ਕੇ ਦਿੱਤੀ 10 ਕਿਲੋ ਦੁੱਧ ਕਰਕੇ।
ਹੂੰ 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 ਹੂੰ
ਇਹਦਾ ਹੁਣ ਆਪਾਂ ਮੁੱਲ ਕੋਈ ਨਹੀਂ, ਫੋਨ ਤੇ ਜੇ ਕੋਈ ਵੀਰ ਕੱਚੀ ਲਊਗਾ ਫੋਨ ਤੇ ਕਰਾਂਗੇ।
ਠੀਕ ਆ ਜੀ।
ਦਵਾਂਗੇ ਭਾਅ ਵਰਤਨੇ ਸੰਧੂ ਸਾਹਿਬ, ਇਹ ਨਹੀਂ ਕੋਈ ਅੱਜ ਵਾਲਾ।
ਭਾਅ ਪੜਤੇ ਨਾਲ ਅੱਜ ਵਾਲੇ ਭਾਅ ਪੜਤੇ ਨਾਲ ਦੇ ਦਾਂਗੇ, ਕਿਸੇ ਨੇ ਸਾਂਭਣੀ ਆ।
ਠੀਕ ਆ, ਠੀਕ ਆ, ਠੀਕ ਆ।
ਬਿਲਕੁਲ ਬਿਲਕੁਲ, ਉਹ ਵੀ 5-7 ਹਜ਼ਾਰ 10,000 ਕਮਾਈ ਕਰ ਸਕਦਾ 10-20 ਦਿਨ ਸਾਲ ਵੀ।
ਕਰ ਸਕਦਾ ਵਾ।
ਬਿਲਕੁਲ।
ਹਾਂਜੀ
ਸੋ ਦੋਸਤੋ
ਤੇ ਜੇ ਤਿਆਰ ਕਰਕੇ ਵੇਚੀ ਆਪਾਂ ਫਿਰ ਉਸ ਹਿਸਾਬ ਨਾਲ ਮੁੱਲ ਕਰਨਾ ਇਹਦਾ।
ਹਾਂਜੀ,
ਬਿਲਕੁਲ ਥੋੜਾ ਸਮਾਂ ਜਿਹੜਾ ਦੋਸਤੋ 10-15 ਦਿਨ ਕੱਚੀ ਕਰਕੇ ਜਿਹੜਾ ਹੁਣ ਮੌਕੇ ਤੇ ਵੀਰਾਂ ਦਾ ਰੇਟ ਨਹੀਂ ਕਰਨਾ, ਕੋਈ 2-4 ਦਿਨ ਸਾਹਮਣੇ ਵੀ ਪੈ ਸਕਦੀ ਹੈ, ਤਿਆਰੀ ਤੇ ਕਰਕੇ ਵੀ ਪਸ਼ੂ ਕਈ ਨਾ ਵੇਚਿਆ ਜਾਂਦਾ।
ਤੁਹਾਨੂੰ ਪਤਾ ਸੰਧੂ ਸਾਹਿਬ ਮੁੜ ਕੇ ਖਰਚੇ ਵੀ ਚੜ੍ਹਦੇ ਆ। ਹਾਂਜੀ
ਪਰ ਜਿਹੜਾ ਅੱਜ ਕੋਈ ਵੀਰ ਖਰੀਦਣ ਦਾ ਚਾਹਵਾਨ ਆ, ਸੰਪਰਕ ਕਰ ਲਿਓ, ਫੋਨ ਤੇ ਤੁਹਾਨੂੰ ਜਿਹੜਾ ਰੇਟ ਆ ਉਹ ਦੱਸਿਆ ਜਾਊਗਾ।
ਹਾਂਜੀ
ਠੀਕ ਆ।
ਹਾਂਜੀ, ਮੈਂ
ਬਾਕੀ ਥਣ ਥੁਣ ਪੂਰੇ ਜਿਹੜਾ ਇੱਕੋ ਜਿਹਾ ਨੀਰਾ ਨੂਰਾ ਬਿਲਕੁਲ
ਐ ਇੱਕੋ ਜਿਹਾ ਹੋਊ ਸੰਧੂ ਸਾਹਿਬ।
ਕੋਈ ਚੱਕਰ ਨਹੀਂ ਸੰਧੂ ਸਾਹਿਬ।
ਠੀਕ ਹੈ ਭਰਾ ਜੀ।
ਹਾਂਜੀ ਹਾਂਜੀ,
ਲਿਆਓ ਅਗਲਾ ਪਸ਼ੂ ਆਪਣੇ ਕੋਲ,
ਅਗਲੇ ਪਾਸੇ ਆ ਗਈ ਜੀ ਆ ਤੋਕੜ ਮੈਂ ਆ,
ਤੋਕੜਿਆ
ਲਿਆਓ ਜੀ।
ਐ ਨੀਲੀ ਦੀ ਜੋ।
ਹਾਂ
ਹੈ ਨੀਲੀ ਦੀ ਜੇ, ਦੇਖੋ।
ਲਓ ਜੀ, ਤੋਕੜ ਮੱਝ ਆ ਦੋਸਤੋ ਅਗਲੇ ਪਾਸੇ।
ਹਾਂਜੀ, ਨਹੀਂ ਨਹੀਂ, ਤੋਕੜ ਤੋਕੜ,
ਤੋਕੜ ਗੱਭਣ ਵੀ ਹੈ, ਇਕੱਲੀ ਤੋਕੜ ਹੀ ਹੈ?
ਨਹੀਂ ਮਹਾਰਾਜ, ਅਸੀਂ 1 ਮਹੀਨੇ ਦੀ ਗਰੰਟੀ ਦੀ ਕੋਈ ਗਰੰਟੀ ਨਹੀਂ ਦਿੰਦੇ, ਇੱਕ
ਵੇਰਵਾ ਤਾਂ ਹੈਗਾ,
ਕੋਈ ਗਰੰਟੀ ਨਹੀਂ ਸੰਧੂ ਸਾਹਿਬ,
ਮਹੀਨੇ ਦੀ ਬਣੀ ਆ, ਬਣੀ ਹੈਗੀ 1 ਮਹੀਨੇ ਦੀ।
ਬਣੀ ਹੈਗੀ ਆ।
ਬਣੀ ਹੈਗੀ ਆ।
ਹਾਂ
ਇਹ ਪਹਿਲੀ ਤਰੀਕ ਦਾ ਪਿਛਲੀ ਦਾ ਟੀਕਾ ਭਰਿਆ ਵਾ, ਪਰ
ਹੈਪੀ
ਠੀਕ ਆ।
ਆਪਾਂ ਗਰੰਟੀ ਦੇ ਕੇ ਨਹੀਂ ਘਲਾਉਣੀ, ਕਿਸੇ ਦੇ ਮੁਕੱਦਰ ਨਿਕਲ ਆਉਣ ਜਾਂ
ਕਿਸੇ ਦੇ ਮੁਕੱਦਰ,
ਹੂੰ ਹੂੰ ਹੂੰ।
ਨਾ ਨਿਕਲੇ।
ਅਗਲਾ ਮੁੜ ਕੇ ਕੱਲ ਨੂੰ ਸੰਧੂ ਸਾਹਿਬ ਆਪਾਂ ਗਰੰਟੀ ਦੇ ਦੀ, ਅਗਲਾ ਕਵੇ ਖਾਲੀ ਨਿਕਲ ਆਈ ਤੇ ਫਿਰ ਉਹ
ਮਹੀਨੇ ਕੁ ਦਾ ਇਹ
ਹਾਂਜੀ,
ਝੂਠੇ ਪਈਦਾ।
ਭਰਾਇਆ ਟੀਕਾ ਹੀ ਗਿਆ ਸੀ ਜਾਂ ਝੋਟੇ ਤੋਂ?
ਟੀਕਾ ਭਰਾਇਆ ਸੀ, ਟੀਕਾ
ਠੀਕ ਆ।
ਠੀਕ ਹੈ ਜੀ, ਟੀਕਾ ਭਰਾਇਆ ਗਿਆ ਦੋਸਤੋ।
ਸਰਕਾਰੀ ਡਾਕਟਰ ਸਾਹਿਬ ਨੇ ਟੀਕਾ ਭਰਾਇਆ ਨੀਲੀ ਦਾ ਹੀ।
ਕੋਈ ਵੀਰ ਦੂਜੇ ਸੂਬੇ ਦੇ ਵਿੱਚ ਸਮਝ ਸਕਦਾ, ਤੀਜੇ ਲਈ ਇਹਨੂੰ AI ਰੱਖੀ ਹੋਈ ਹੋਊਗੀ ਦੋਸਤੋ, ਕਿਉਂਕਿ ਤੀਜੇ ਸੂਬੇ ਲਈ ਜਿਹੜੀ ਬਣੀ ਹੋਊਗੀ।
ਹਾਂ,
ਇੱਕ ਮਹੀਨੇ ਦਾ ਜਿਹੜਾ ਵੇਰਵਾ ਵੀਰ ਨੇ ਪਾਇਆ, ਨਿਕਲ ਸਕਦੀ ਆ, ਨਹੀਂ ਵੀ ਨਿਕਲ ਸਕਦੀ।
ਬਾਕੀ ਦੁੱਧ ਵੀ ਚੰਗਾ ਸੰਧੂ ਸਾਹਿਬ ਇਹਦੇ ਥੱਲੇ।
ਠੀਕ ਹੈ ਜੀ, ਉਹ ਕਿਸਮਤ ਅੱਗੇ ਕਿਸੇ ਵੀਰ ਦੀ।
ਰੱਖ ਲੈ ਰੱਖ ਲੈ, ਇੱਥੋਂ ਗੱਲ ਕਰ।
ਹਾਂਜੀ, ਆ
ਤੇ ਹੁਣ ਦੁੱਧ ਇਹਦੇ ਥੱਲੇ ਕਿੰਨਾ ਕੁ ਹੋਊਗਾ ਤੋਕੜ ਥੱਲੇ?
ਦੁੱਧ ਸੰਧੂ ਸਾਹਿਬ 7 ਕਿਲੋ ਹੀ ਹੋਊਗਾ, ਆਪਾਂ 6 ਕਿਲੋ ਦੀ ਗਰੰਟੀ ਦੇ ਕੇ ਘਲਾਵਾਂਗੇ।
6 ਕਿਲੋ ਦੀ ਆਵਾਜ਼ ਦੇਣੀ ਆ।
ਆ ਮੂੰਹ ਮਾੜਾ ਦਿਖਾ ਦਿਓ ਇਹਦਾ ਇਹਨੂੰ,
ਮੂੰਹ
ਐਨ ਕਰ,
ਆਹ
ਵਿਖਾ ਦੇ ਇਹਨੂੰ
ਐਨ ਕਰ।
ਵਿਖਾ ਦਿਓ ਮਾੜਾ ਮੂੰਹ ਦਿਖਾ ਦਿਓ।
ਮੁੰਡਾ ਕਰਦੇ ਇਹਦਾ।
ਆਹ ਲੈ ਘੁਮਾ ਦਿਓ, ਕੋਈ ਨਹੀਂ। ਆਹ ਲੈ, ਆਹ ਮੂੰਹ ਮੱਥਾ ਦੋਸਤੋ। ਬਾਕੀ ਸਿੰਗਾ ਸੁੰਗਾ ਦੀ ਬਿਲਕੁਲ ਇੱਕੋ ਜਿਹੀ ਗੁਲਾਈ ਆ, ਇੱਕੋ ਜਿਹੀ ਬਣਤਰ, ਬੱਗੀ ਮੁੱਛ ਤੇ ਮੱਥਾ ਬੱਲ। ਠੀਕ ਆ।
ਇਹ ਵੀ ਸੰਧੂ ਸਾਹਿਬ ਕਿਸੇ ਨੇ ਆਪਣੀ ਵੀਡੀਓ ਵੇਖੀ ਹੈ ਤੇ ਬਾਰਡਰ ਵਾਲੀ ਸਾਈਡ ਤੋਂ, ਤੇ ਉਹ ਉਹਨਾਂ ਵੀਰ ਉਹਨਾਂ ਨੇ ਫੋਨ ਕਰਕੇ ਸਮਝ ਲਓ ਵੀ ਗਿਫਟ ਹੀ ਦਿੱਤਾ ਸਾਨੂੰ।
ਆਹ ਚਲੋ ਕੋਈ ਵਧੀਆ ਗੱਲ ਹੈ ਜੀ।
ਹਾਂਜੀ
ਐ ਪੂਰੀ ਚਵਾਈ ਚ ਵੀ ਸੋਹਣੀ ਲੱਗੀ ਹੈ।
ਹਾਂ, ਉਹ ਵੀਰ ਨਾਲ ਉਹਨਾਂ ਆਂਦੇ ਵੀ ਮੈਂ ਵੇਚਣੀ ਅਸੀਂ, ਤੇ ਅਸੀਂ ਫਿਰ
ਚਵਾਈ ਓਕੇ ਆ ਜੀ।
ਠੀਕ ਆ, ਤੇ ਠੀਕ ਆ।
ਲੈ ਕੇ ਆਏ ਉਥੋਂ।
ਹੁਣ ਸੋਨੀ ਪਾ ਦੁੱਧ ਕਿੰਨਾ ਚਵਾ ਦਾਂਗੇ ਆਪਾਂ ਇਹਦੇ ਥੱਲੇ ਦੱਸਿਆ?
ਹਾਂਜੀ
ਦੁੱਧ ਆਪਾਂ 6 ਕਿਲੋ ਦੀ ਗਰੰਟੀ ਦੇ ਕੇ ਘਲਾਵਾਂਗੇ ਦੋਵੇਂ ਡੰਮ।
ਦੋਵੇਂ ਡੰਗ ਪਹਾੜੇ ਤੇ, ਕੋਈ ਟੀਕਾ ਟੂਕਾ ਤਾਂ ਨਹੀਂ ਲੈਂਦੀ?
ਨਹੀਂ, ਇਸ ਟਾਈਮ ਤੇ ਪਹਾੜੇ ਤੇ ਮਿਲਦੀ ਹੈ ਜੀ,
ਅੱਛਾ ਜੀ।
ਹਾਂਜੀ,
ਕਿਸੇ ਦੇ ਘਰੇ ਜਾ ਕੇ ਦਿਹਾੜੀ ਡੰਗ ਲੈ ਵੀ ਸਕਦੀ ਹੈ,
ਹੂੰ
ਲੈ ਵੀ ਸਕਦੀ ਆ।
ਬਾਕੀ ਲੱਤ ਛੱਡ ਨਹੀਂ ਕਰਦੀ।
ਹੂੰ
ਸਾਡੇ ਕੋਲ ਵੀ ਨੇ ਆਣ ਕੇ ਲਿਆ ਵਾ ਟੀਕਾ ਤੇ ਪਰ ਕੱਲ ਦੀ ਭਾੜੇ ਤੇ ਆ ਗਈ ਹੈ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਐ ਬਾਲਟੀ ਥੱਲੇ ਰੱਖ ਕੇ ਬਾਕੀ ਵੀਡੀਓ ਬਣਾਵਾਂਗੇ, ਹੁਣ ਚਵਾਈ ਕਰਾਂਗੇ ਉਸੇ ਹਿਸਾਬ ਨਾਲ ਵੀਡੀਓ ਬਣਾ ਬਣਾ ਕੇ ਜੇ ਕੋਈ ਮੇਰਾ ਵੀਰ ਮੰਗੂਗਾ ਉਸੇ ਵੇਲੇ ਚਵਾਈ ਦੀ ਵੀਡੀਓ ਭੇਜਾਂਗੇ ਉਹਨੂੰ।
ਤੁਹਾਨੂੰ ਪਤਾ ਸੰਧੂ ਸਾਹਿਬ ਇਹ ਠੰਡੀਆਂ ਧੀਰੀਆਂ ਨਿਕਲਦੀਆਂ। ਹਾਂਜੀ
ਹਾਂ ਨਹੀਂ ਨਹੀਂ, ਉਹ ਤੁਸੀਂ ਆਪਦੀ ਕਿਸੇ ਵੀਰ ਦੀ ਤਸੱਲੀ ਕਰਾਉਣੀ ਰੱਖ ਲਿਓ ਆਪਣੇ ਕੋਲ ਬਣਾ ਕੇ।
ਹਾਂਜੀ ਹਾਂਜੀ ਹਾਂਜੀ, ਬਸ ਬਸ
ਹਾਂਜੀ,
ਤੇ ਰਾਜਵੀਰ ਕਿੰਨਾ ਵੀਰੇ ਦਾ ਮੁੱਲ?
ਮੁੱਲ ਸੰਧੂ ਸਾਹਿਬ ਇਹਦਾ 45,000।
ਅੱਛਾ ਜੀ,
ਠੀਕ ਹੈ ਜੀ, ਤੇ 42,000 ਦੀ ਹਾਂ ਨਾ ਹੀ ਦੇ ਦਿਆਂਗੇ ਸੰਧੂ ਸਾਹਿਬ।
42,000 ਦੀ ਦੇ ਦਾਂਗੇ ਸੰਧੂ ਸਾਹਿਬ।
42 ਦੀ।
ਹਾਂਜੀ,
ਹਾਂਜੀ,
ਲਓ ਵੀ ਦੋਸਤੋ 42 ਔਸਰ ਕੱਟੀਆਂ ਵੀਰ ਆਪਾਂ ਤਾਂ ਜਿਹੜੇ ਆ ਕਈ ਥਾਵਾਂ ਤੇ ਵੇਖਦੇ ਆ ਔਸਰ ਕੱਟੀਆਂ ਵੇਚੀ ਜਾਂਦੇ ਆ।
ਬਿਲਕੁਲ ਜਾਇਜ਼ ਆ।
ਸੋ ਬਿਲਕੁਲ ਦੁੱਧ ਵੀ 6 ਕਿਲੋ, 5.5 6 ਕਿਲੋ ਧਾਰਾਂ ਵੀ ਆ। ਇੱਕ ਮਹੀਨੇ ਦੀ ਜਿਹੜੀ AI ਦਾ ਵੇਰਵਾ ਵੀ ਪਾਤਾ, ਅੱਗੇ ਨਿਕਲ ਆਉਂਦੀ ਹੈ ਤੁਹਾਡੀ ਕਿਸਮਤ ਆ ਕਿਸੇ ਵੀਰ ਦੀ।
ਹਾਂ ਬਿਲਕੁਲ ਬਿਲਕੁਲ,
ਬਾਕੀ ਥਣ ਲੇਵੇ ਦੀ ਪੂਰੀ ਸਫਾਈ ਆ, ਚਾਰ ਥਣ ਨੇ, ਚਾਰੇ ਥਣ ਸਪੇਸ ਇੱਕੋ ਜੀ, ਕੋਈ ਬਾਈ ਜਾਂ ਕੋਈ ਠੀਕ ਆ ਜੀ, ਨੱਕਾ ਨੁੱਕਾ ਨਹੀਂ ਭੰਨਦੀ, ਇੱਕੋ ਜਿਹਾ ਬਿਲਕੁਲ ਲੇਵਾ ਹੈ, ਠੀਕ ਆ।
ਹਾਂਜੀ,
ਸੋ ਮੇਰਾ ਵੀਰ ਆਣ ਕੇ ਤਸੱਲੀ ਕਰ ਲਿਓ, ਬਿਲਕੁਲ ਤੋਕੜ ਮੱਝ ਆ, ਜਿਹੜੇ ਕੋਈ ਵੀਰ ਲੱਭਦੇ ਆ, ਮਹੀਨੇ ਦੀ ਬਣੀ ਆ। ਸੋ ਤੋਕੜ ਗੱਭਣ ਵੀਰ ਖਰੀਦਣ ਦੇ ਬਹੁਤ ਜ਼ਿਆਦਾ ਚਾਹਵਾਨ ਹੁੰਦੀ ਆ, ਠੀਕ ਆ।
ਹੈ ਵੀ ਸੰਧੂ ਸਾਹਿਬ ਨੀਲੀ ਜੀ ਪੈਂਦੀ ਆ।
ਤੇ ਨਹੀਂ ਪੱਖ ਹੈਗਾ, ਜਿੱਦਾਂ ਤੁਸੀਂ ਬਾਰਡਰ ਦੱਸਤਾ ਤੇ ਮੈਨੂੰ ਲੱਗਦਾ ਵੀ ਜਿਹੜਾ ਪੱਖ ਵੀ ਨੀਲੀ ਦਾ ਕਾਫੀ ਉਧਰ ਚਲੋ, ਠੀਕ ਆ, ਮਾਲੀਆਂ ਤੋਂ ਕਈ ਵਾਰ ਪਸ਼ੂ ਬਣ ਜਾਂਦੇ ਆ।
ਹਾਂਜੀ, ਬਿਲਕੁਲ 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 ਬਿਲਕੁਲ। ਉਹ ਅਗਲੇ ਬੰਨੇ ਵੀ ਵੇਖੋ ਜਵਾਬ ਮਾੜੇ ਮਾੜੇ ਖੁਰਾਂ 'ਚ ਹੈਗੇ ਆ।
ਬਿਲਕੁਲ ਜਵਾਬ ਅੱਗੇ ਵੀ ਆ, ਮਗਰਲੇ ਪੈਰ ਧੋਤੇ ਆ, ਹਵਾਨਾ ਲੇਵਾ ਪੂਰਾ ਦਾਗ ਪੂਰੇ, ਠੀਕ ਆ।
ਹਾਂਜੀ, ਮਗਰਲੇ ਧੋਤੇ। ਹਾਂਜੀ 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 ਹਾਂਜੀ।
ਸੋ 42,000 ਦੀ ਹੈ। ਤੇ ਅਗਲੀ ਹੈ ਇਹ ਆਪਣੇ ਕੋਲ ਜਿਹੜੀ।
ਇਹ ਸੰਧੂ ਸਾਹਿਬ,
ਇਹ ਸੰਧੂ ਸਾਹਿਬ ਮੈਂ ਆਪਾਂ ਲਈ ਗੱਬਣ, ਇਹ ਮੈਂ ਹੋ ਗਈ ਆ ਤਿਲ।
ਅੱਛਾ ਜੀ,
ਹਾਂਜੀ, ਮਗਰਲੇ ਥਾਂ ਤੇ
ਅੱਛਾ ਜੀ,
ਇਹ ਮੈਂ ਵੇਚੀ ਵੀ ਆਪਾਂ ਵੀਰਾਂ ਨੂੰ 61,000 ਦੀ, ਤੇ ਬੰਦੇ ਪੈਸੇ ਲੈਣ ਗਏ ਘਰੋਂ, ਤੇ ਬਾਅਦ ਚ ਮੈਂ ਮਾੜਾ ਜਿਹਾ ਨਾ ਪੈਰ ਨੱਪਣ ਲਈ, ਪਤਾ ਨਹੀਂ ਬੁਖਾਰ ਹੋ ਗਿਆ ਲੰਗੜਾ ਤੇ ਕੀ ਗੱਲ ਬਣੀ, ਤੇ ਉਹ ਬਾਅਦ ਚ ਥਾਣਾ ਇੱਧਰਲੇ ਤੇ ਪਤਾ ਨਹੀਂ ਬੁਖਾਰ ਦਾ ਕਰਕੇ ਪੈ ਗਿਆ।
ਹਾਂ ਠੀਕ ਆ, ਹਾਂ ਅੱਛਾ ਜੀ।
ਆਹ ਜਿਹੜੀ ਸਾਈਡ ਦੇ ਧਾਰਾਂ 5-7 ਆਉਂਦੀਆਂ ਵਾ, ਆਉਣ ਡੈ ਪਈਆਂ ਵਾ 10 ਦੇ ਲਾਗੇ, ਪਰ ਆਪਾਂ ਤਿਲ ਕਰਕੇ ਦੇਣੀ ਏ।
ਮਗਰਲੇ ਥਣੋਂ ਇੱਕ ਬਹਿਣੀ ਵਾਲਾ ਮਗਰਲਾ।
ਹਾਂਜੀ, ਕਬੈਣੀ ਵਾਲ ਦਾ ਤਿਲ ਕਰਕੇ ਇਸ ਟਾਈਮ ਤੇਰੇ ਕੋਲ ਬੋਲਾ ਹੀ ਹੋਊਗਾ 9 ਕਿਲੋ ਐ ਮਿੰਤੀ ਦਾ ਹੋਊਗਾ
ਅੱਛਾ, ਹੂੰ, ਅੱਛਾ, ਹੁਣ ਬੌਲੇ ਤੇ ਆ।
ਬੋਲੇ ਨੂੰ। ਆ ਚੌਥਾ ਪੈ ਗਿਆ ਜੀ ਸੂਈ ਨੂੰ।
ਬਾਵੇ ਉਹ ਸੰਧੂ ਸਾਹਿਬ ਬੱਚਾ ਦਾ ਉਹ ਨਾੜੂ ਤੇ।
ਠੀਕ ਹੈ, ਠੀਕ ਹੈ, ਠੀਕ ਆ।
ਹਾਂਜੀ, ਨਾੜੂ ਨਾਲ ਹਲੇ ਬੱਚੇ ਦਾ ਜੀ।
ਹਾਂਜੀ,
ਲਓ ਵੀ ਨਾਲ ਦੀ ਨਾਲ ਕੱਢ ਲਓ ਬਾਹਰ। 8-9 9 ਕਿਲੋ ਹੋਊਗਾ ਸ਼ੋਰ।
ਹਾਂਜੀ ਹਾਂਜੀ, ਤੁਸੀਂ 8 ਕਿਲੋ ਹੀ ਦੱਸੋ ਜੀ, 9 ਕਿਲੋ ਹੀ ਹੋਊਗਾ।
ਕੋਈ 8 ਹੀ ਮੰਨ ਲਓ ਸੰਧੂ ਸਾਹਿਬ। ਹਾਂਜੀ, ਇਹ ਕਟਾ ਸ਼ਾਇਦ ਮੈਨੂੰ
ਮਗਰ ਕੱਟੀ ਹੈ ਕਿ ਮੇਲ ਆ?
ਕੱਟਾ ਜੀ ਕੱਟਾ।
ਠੀਕ ਆ, ਕੱਟਾ ਮਗਰ, ਠੀਕ ਹੈ, ਠੀਕ ਹੈ।
ਕਟਾ।
ਮੇਲ ਕਾਫ ਆ, ਠੀਕ ਆ ਜੀ, ਮਗਰ ਕੱਟਾ, ਕੋਈ 2 4 3 4 ਦਿਨ ਦੀ ਸੂਈ ਆ, ਠੀਕ ਆ ਜੀ। 9 ਨਹੀਂ ਤੇ 8 ਕਿਲੋ ਬੌਲਾ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਇੱਕ ਪੈਣੀ ਵਾਲਾ ਜਿਹੜਾ ਦੋਸਤੋ ਮਗਰਲਾ ਥਣ, ਉਸ ਥਣੋਂ ਤਿਲ ਵੀ ਕੋਈ ਵੀਰ ਸਮਝ ਕੇ ਲੈ ਜੇ। ਵੈਸੇ ਧਾਰਾਂ ਕੋਈ 2-3 ਜਿਹੜੀਆਂ ਧਾਰਾਂ ਆਉਂਦੀਆਂ ਨੇ ਤਿੱਪਣ ਦੇ ਵਿੱਚ ਆਉਂਦਾ ਕੋਈ ਨਿਕਲਦੀਆਂ, ਠੀਕ ਆ ਜੀ, ਬੂੰਦਾਂ ਗਿਣ ਲਓ ਜਾਂ ਧਾਰ ਗਿਣ ਲਓ, 2-3 ਧਾਰਾਂ ਨਿਕਲਦੀਆਂ।
ਹਾਂਜੀ ਹਾਂਜੀ ਹਾਂਜੀ। ਆਪਾਂ ਪਰ ਤੇਲ ਕਰਕੇ ਸੰਧੂ ਸਾਹਿਬ ਦੇਣੀ ਆ।
ਸੋ ਬਾਕੀ
ਇਹ ਸਾੜੂ ਵੱਜ ਗਿਆ ਪਤਾ ਨਹੀਂ।
ਸਾੜੋ ਵੱਜ ਗਿਆ
ਠੀਕ ਹੈ, ਚਲੋ ਇਹ ਕਿਹੜਾ ਜੀ ਆਪਣੇ ਹੱਥ ਵਾਸ ਪਤਾ ਨਹੀਂ ਲੱਗਦਾ ਕਈ ਵਾਰ ਕਮੀ ਕੋਈ ਮੁਸ਼ਕਲ ਪੈਣ ਲੱਗਿਆ।
ਹੁਣ ਸੰਧੂ ਸਾਹਿਬ, ਤੁਹਾਨੂੰ ਪਤਾ ਹੀ ਹੈ ਇਹਨਾਂ ਕਰਮਾਂ ਵਾਲੀਆਂ ਨਹੀਂ ਚੱਲਦੇ ਘਾਟੇ ਵਾਧੇ ਜੀ।
ਬਸ ਬਸ। ਲਓ ਜੀ, ਸੋ ਇਹ ਮੱਝ ਆ ਦੋਸਤੋ, ਠੀਕ ਆ। ਤੇ ਸੂਇਆਂ ਦੇ ਵਿੱਚ ਤਾਂ ਬੇਸ਼ੱਕ ਹੈਗੀ ਆ, ਕੋਈ ਇਹ ਤਾਂ ਨਹੀਂ ਆਪਾਂ ਕਹਿ ਸਕਦੇ ਵੀ ਦੂਜੇ ਸੂਬੇ ਆ, ਤੇ ਠੀਕ ਆ।
ਸਾਹਮਣੇ ਹੀ ਆ ਸੰਧੂ ਸਾਹਿਬ ਜੋ ਵੀ ਆ, ਕੋਈ ਤੀਜੇ ਲਾ ਲੇ, ਕੋਈ ਚੌਥੇ ਲਾ ਲੇ, ਕੋਈ ਦੂਜੇ ਲਾ ਲੇ, ਉਹ ਅਗਲੇ ਦੀ ਮਰਜ਼ੀ।
ਬਾਕੀ ਇਹਨਾਂ ਵੀ ਚਲੋ ਲੰਮਾ ਪੂਰਾ ਸੂਆ ਭਰ ਦੁੱਧ ਚੰਗਾ ਪਿਆ ਦੂਗੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ,
ਤੇ ਕਿੰਨਾ ਰਾਜਵੀਰ ਇਹਦਾ ਫਿਰ ਲੈਣ ਦੇਣ ਕੀ ਰੱਖਿਆ?
ਇਹਦਾ ਮੁੱਲ ਤੇ ਸੰਧੂ ਸਾਹਿਬ 55 ਵਾ, ਪਰ ਜੇ ਕੋਈ ਲਾਊਗਾ ਫੋਨ ਤੇ ਵਿੱਚੋਂ ਮਾਨ ਤਾਨ ਕਰ ਦਿਆਂਗੇ।
ਹਾਂ
50 ਦੀ ਦੇ ਦਾਂਗੇ ਸੰਧੂ ਸਾਹਿਬ, ਸਾਨੂੰ ਤੇ ਘਟਣੇ ਘਟਣੇ ਹੁਣ, ਜੇ ਲੈਣੇ ਇਹਨਾਂ ਜੋ ਤੇ ਦੇਣੇ ਵੀ ਇਹਨਾਂ ਨੇ, ਖੜਨੇ ਵੀ ਇਹਨਾਂ ਹੀ ਆ ਕਰਮਾਂ ਵਾਲੀਆਂ ਨੇ।
50 ਦੀ ਦੇਣ ਘਟਣੇ ਹੀ ਘਟਣੇ ਹੁਣ।
ਬਿਲਕੁਲ ਜੀ, ਬਿਲਕੁਲ 50 ਦੀ ਹੁੰਦੀ ਆ।
ਹਾਂਜੀ ਹਾਂਜੀ।
ਹਾਂਜੀ,
ਲਓ ਜੀ, 50,000 ਦੀ ਹੁੰਦੀ ਆ। ਸੋ ਮਗਰ ਜਿਹੜਾ ਇਹਦੇ ਕੱਟਾ ਮੇਲ ਕਾਫ ਤੁਹਾਨੂੰ ਇੱਕ ਵਾਰੀ ਆਪਾਂ ਜ਼ਰੂਰ ਦਿਖਾ ਦਿੰਨੇ ਆ। ਸੋ ਤਿੰਨਾਂ ਚੌਂ ਤਿੰਨਾਂ ਦਿਨਾਂ ਦੀ ਜਿਹੜੀ ਸੂਈ ਆ ਜੀ।
ਨਿੱਕਾ ਜਿਹਾ ਸੰਧੂ ਸਾਹਿਬ ਪਰਲਾ ਏ।
ਆਵੇ ਆਵੇ ਜੀ।
ਹਾਂਜੀ, ਹਾਂ ਨਾੜੂ ਨਾਲ ਹੀ ਆ।
ਲੱਥ ਗਿਆ ਨਹੀਂ ਆਵੇ ਹੈਗਾ ਥੱਲੇ।
ਆ ਨਾੜੂ ਤਾਂ ਮੁੰਡੇ ਨੇ ਲਾਤਾ, ਤਾਂ ਪਤਾ ਨਹੀਂ ਕੀ ਲੱਗਾ ਹੈ।
ਕੋਈ।
ਆਹੋ। ਤੇ ਹੋਰ ਰਾਜਵੀਰ ਵੀਰ, ਇੰਨੇ ਪਸ਼ੂ ਸੀ ਅੱਜ ਆਪਣੇ ਕੋਲ, 7 ਮੱਝਾਂ
ਹਾਂਜੀ ਹਾਂਜੀ ਸੰਧੂ ਸਾਹਿਬ।
ਹਾਂਜੀ,
ਇੱਕ ਵੈੜ, ਟੋਟਲ 8 ਨਗ ਨੇ, ਠੀਕ ਹੈ ਜੀ।
ਹਾਂਜੀ, 8 ਨਗ ਨੇ ਸੰਧੂ ਸਾਹਿਬ। ਹਾਂਜੀ
8 ਪਸ਼ੂ ਆ ਦੋਸਤੋ, ਬਿਲਕੁਲ ਹਰ ਇੱਕ ਤਰ੍ਹਾਂ ਦੀ ਕੁਆਲਿਟੀ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਜਿਹੜੀ ਅੱਜ ਵੀਰ ਉਹਨਾਂ ਦੇ ਕੋਲ ਅਵੇਲੇਬਲ ਆ।
ਹਾਂਜੀ।
ਛੋਟੇ ਰੇਟ ਤੋਂ ਲੈ ਕੇ ਜਿਹੋ ਜਿਹੋ ਜਿਹਾ ਕਿਸੇ ਖਰੀਦਦਾਰ ਵੀਰ ਨੇ ਰੇਟ ਭਰਨਾ, ਉਹੋ ਜਿਹਾ ਪਸ਼ੂ ਤੁਹਾਨੂੰ ਮਿਲ ਜਾਂਦਾ, ਉਹੋ ਜਿਹੀ ਕੁਆਲਿਟੀ ਮਿਲ ਜਾਂਦੀ ਆ।
ਮੈਂ ਤੁਹਾਨੂੰ ਦੱਸਿਆ ਵੀ ਸੰਧੂ ਸਾਹਿਬ ਅੱਜ ਸਾਰੇ ਰਕਮ ਦੇ ਹੀ ਹੈਗੇ ਆਪਣੇ ਤੋਂ ਪਸ਼ੂ।
ਤੇ ਨੰਬਰ ਇੱਕ ਜ਼ਰੂਰ ਬੋਲ ਦਈਏ ਆਪਣੇ ਵੀਰ ਸੋਨੇ।
9157 88041।
ਠੀਕ ਹੈ ਜੀ।
ਹਾਂਜੀ।
ਸੋ ਪਸ਼ੂ ਚੰਗੇ ਆ ਜਿੰਨੇ ਵੀ ਆ ਦੋਸਤੋ, ਬਾਕੀ ਆਪਦੀ ਨਰਕ ਪਰਖ ਕਰੋ, ਤਸੱਲੀ ਕਰੋ ਘਰ ਆਣ ਕੇ, ਠੀਕ ਆ। ਆਨਲਾਈਨ ਕੋਈ ਵੀਰ ਮੰਗਾ ਰਿਹਾ, ਇੱਕ ਟਾਈਮ ਦੀ ਤੁਸੀਂ ਚਵਾਈ ਇੱਥੇ ਕਰ ਸਕਦੇ ਜੇ, ਇੱਕ ਟਾਈਮ ਕੋਈ ਵੀਰ ਘਰੇ ਆਣ ਕੇ ਵੀ ਕਰ ਲਊਗਾ, ਠੀਕ ਹੈ ਜੀ। ਇੱਕ ਟਾਈਮ ਤੁਸੀਂ ਵੀਡੀਓ ਕਾਲ ਤੇ ਕਰਵਾ ਕੇ ਤਸੱਲੀ ਕਰ ਸਕਦੇ
ਅੱਜ ਤਾਂ ਵੇਲੋ ਸੰਧੂ ਸਾਹਿਬ ਰੌਣਕ ਲੱਗੀ ਹੈ, ਮਾੜਾ ਜਿਹਾ ਇੱਧਰ ਵਿਖਾ ਦਿਓ।
ਨਹੀਂ, ਕੋਈ ਸਾਰੇ ਭੈਣ ਭਰਾ ਜੁੜੇ ਆ ਜੀ।
ਸਾਰੇ ਆਪਣੇ ਜਿੰਨੇ ਵੀ ਭੈਣ ਭਰਾ, ਇਹਦੇ ਵੀ ਇੱਧਰ ਵੀ ਵੇਖੋ ਭੈਣ ਭਰਾ ਸਾਰੇ।
ਹਾਂ, ਬਿਲਕੁਲ ਬਿਲਕੁਲ। ਹਾਂ, ਸਾਰੇ, ਹਾਂ, ਸਾਰੇ ਵੀਰ ਆਏ ਨੇ, ਦੂਰੋਂ ਦਰਾਡਿਓਂ ਵੀਰ ਆਏ ਨੇ, ਠੀਕ ਆ, ਪਹੁੰਚੇ ਆ ਸਾਰੇ ਆਵੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸੰਧੂ ਸਾਹਿਬ।
ਠੀਕ ਆ ਜੀ। ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆ ਸਤਿ ਸ੍ਰੀ ਅਕਾਲ। ਸੋ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।